ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਐਡਮਿੰਟਨ ਵਾਲਿਓ? ਤੇ ਠੰਡ ਬਹੁਤ ਆ ਯਾਰ ਐਡਮਿੰਟਨ 'ਚ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਅਸੀਂ ਪਹੁੰਚ ਗਏ ਸੀ ਇੱਥੇ ਸਾਡੀ ਭੈਣ ਦੇ ਘਰ, ਮੇਰੇ ਤਾਏ ਜੀ ਦੀ ਬੇਟੀ ਦਾ ਘਰ ਹੈਗਾ। ਤੇ ਵਾਕਈ ਐਡਮਿੰਟਨ ਬਾਰੇ ਸੁਣਦੇ ਹੁੰਦੇ ਕਿ ਅਲਬਰਟਾ 'ਚ ਠੰਡ ਪੈਂਦੀ ਹੈ, ਆ ਕੇ ਅਸੀਂ ਮਹਿਸੂਸ ਵੀ ਕਰ ਰਹੇ ਹਾਂ। ਤੇ ਟੈਂਪਰੇਚਰ ਮੇਰੇ ਖਿਆਲ 'ਚ ਅੱਜ ਦਾ ਹੋਣਾ ਕੋਈ ਬਾਰਾਂ ਕੁ ਡਿਗਰੀ। ਆਹ ਦੇਖੋ, ਮੂੰਹ ਭਾਫਾਂ ਵੀ ਨਿਕਲ ਰਹੀਆਂ ਮੂੰਹ 'ਚੋਂ, ਇਹ ਨਿਸ਼ਾਨੀ ਹੁੰਦੀ ਹੈ। ਖੈਰ, ਅੱਜ ਅਸੀਂ ਤੁਹਾਨੂੰ ਘੁਮਾਉਣਾ ਹੈਗਾ ਜਿਹੜਾ ਐਡਮਿੰਟਨ ਹੈ। ਐਡਮਿੰਟਨ 'ਚ ਨੇੜੇ ਤੇੜੇ ਦੇ ਫੈਮਲੀਜ਼ ਨਾਲ ਮਿਲਣਾ, ਸਾਡੇ ਪਿੰਡ ਦੇ ਕੁਝ ਹੋਰ ਪੰਜਾਬੀ ਪਰਿਵਾਰ ਰਹਿੰਦੇ ਨੇ। ਸੋ ਕਿਹੋ ਜਿਹਾ ਐਡਮਿੰਟਨ ਸ਼ਹਿਰ ਹੈਗਾ ਤੇ ਉਹ ਸਾਰਾ ਕੁਝ, ਤੇ ਨਾਲ ਇੱਕ ਖੇਤੀਬਾੜੀ ਵੀ ਦੇਖ ਕੇ ਆਉਣੀ ਹੈ ਸ਼ਾਇਦ ਪੰਜਾਬੀਆਂ ਦੀ, ਸਾਰੀਆਂ ਚੀਜ਼ਾਂ 'ਚ ਦਿਖਾਉਣੇ ਆ ਤੁਹਾਨੂੰ। ਸਵੇਰ ਦੇ ਵੱਜੇ ਹੋਏ ਆ ਜੀ ਦਸ, ਸਵਾ ਦਸ, ਤੇ ਮੀਂਹ ਪੈ ਕੇ ਹਟਿਆ ਯਾਰ। ਮੀਂਹ ਬਹੁਤ ਜ਼ੋਰ ਦੀ ਡਿੱਗਿਆ, ਸਾਨੂੰ ਤਾਂ ਐਂ ਸੀ ਕਿਤੇ ਅੱਜ ਦਾ ਦਿਨ ਨਾ ਖਰਾਬ ਹੋ ਜਾਏ। ਸਾਡੇ ਕੋਲ ਟਾਈਮ ਵੀ ਘੱਟ, ਐਡਮਿੰਟਨ 'ਚ ਜ਼ਿਆਦਾ ਟਾਈਮ ਨਹੀਂ ਹੈਗਾ, ਤੇ ਚਾਰ ਕੁ ਦਿਨ ਲਈ ਲੈ ਕੇ ਆਏ ਸੀਗੇ। ਖੈਰ, ਤੇ ਦੇਖਦੇ ਹਾਂ, ਮੌਸਮ ਸਾਫ਼ ਰਹੂ, ਬਾਹਰ ਜਾਵਾਂਗੇ। ਇਹ ਕੀ ਲਾ ਰੱਖਿਆ ਖੁਸ਼ੀ? ਟਮਾਟੇ ਚੌਲੇ ਫਲੀਆਂ?
ਤਾਂ ਚੌਲੇ ਨੇ। ਹਾਂ, ਮੈਨੂੰ ਤਾਂ ਉਹੀ ਲੱਗਦੇ ਆ।
ਇਹ ਦੇਖੋ, ਪਏ ਪਰਦੇਸੀ ਪੰਜਾਬ ਆਏ ਲਾ ਲੈਂਦੇ ਨੇ ਜੀ।
ਚੌਲੇ ਫਲੀ ਹੀ ਲੱਗਦੇ ਆ ਮੈਨੂੰ ਤਾਂ, ਆਹ ਦੇਖੋ।
ਪੁਦੀਨਾ ਲਾ ਰੱਖਿਆ। ਇੱਧਰ ਆ ਕੀ ਹੈ?
ਪੁਦੀਨਾ, ਟਮਾਟਰ, ਇਹ ਤਾਂ ਮੈਨੂੰ ਟਿੰਡੂਆਂ ਲੱਗਦੀਆਂ ਨੇ।
ਇੱਧਰ ਟਿੰਡੂ।
ਕੱਦੂ ਦੇ ਛੋਟਾ ਭਰਾ ਹੁੰਦਾ ਜਿਹੜਾ।
ਹੂੰ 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 ਹੂੰ। ਲਓ ਜੀ, ਚੱਲੀਏ ਬਾਹਰਲੇ ਪਾਸੇ, ਭੈਣ ਹੁਣੀ ਹੁੰਦੇ ਆ ਤਿਆਰ, ਤੇ ਫਿਰ ਆਪਾਂ ਤੁਹਾਨੂੰ ਕਰਾਉਣੇ ਅੱਜ ਦਾ ਸਫ਼ਰ ਸ਼ੁਰੂ। ਘਰ ਬਾਰ ਇੱਥੇ ਵੀ ਕੈਲਗਰੀ ਵਾਂਗੂ ਸੇਮ ਸੇਮ ਹੀ ਆ, ਤੇ ਇਲਾਕਾ ਵੀ ਲਗਭਗ ਸਾਰਾ ਸੇਮ ਹੀ ਆ। ਜਿਵੇਂ ਪੰਜਾਬੀਆਂ ਨੇ ਉੱਥੇ ਨਾਰਥ ਈਸਟ ਦਾ ਇਲਾਕਾ ਦੱਬਿਆ ਹੋਇਆ ਸੀ ਨਾ ਪੂਰਾ, ਇੱਕ ਏਰੀਏ ਦੇ ਵਿੱਚ ਰਹਿੰਦੇ ਸੀ ਕੈਲਗਰੀ 'ਚ। ਇੱਥੇ ਸਾਊਥ ਵੈਸਟ ਹੈ, ਐਡਮਿੰਟਨ ਦੀ ਜਿਹੜੀ ਸਾਊਥ ਵੈਸਟ ਰੀਜਨ ਹੈ ਸਾਰਾ, ਇਹ 'ਚ ਸਾਰੇ ਤੁਹਾਨੂੰ ਇਹ ਪੰਜਾਬੀਆਂ ਦੇ ਘਰ ਮਿਲਣਗੇ। ਮੌਸਮ ਯਾਰ ਥੋੜਾ ਜਿਹਾ ਸਾਫ਼ ਹੋਇਆ ਹੁਣ, ਥੋੜਾ ਮੀਂਹ ਹਟੇ ਨੂੰ। ਜੈਕਟਾਂ ਜੁਕਟਾਂ ਜਾਂ ਨਾਲ ਚੱਕੀਆਂ ਹੋਈਆਂ ਦੇਖ ਲਓ, ਬੁਰਾ ਹਾਲ ਕਰਤਾ ਠੰਡ ਨੇ। ਤੇ ਬਾਕੀ ਆ ਪਰਿਵਾਰ ਦੇ ਮੈਂਬਰਾਂ ਨਾਲ ਮੈਂ ਕਰਾ ਦਾਂ ਇੰਟਰੋਡਿਊਸ। ਇਹ ਮੇਰੇ ਭੈਣ ਨੇ ਜੀ ਰੂਨਾ,
ਸਤਿ ਸ਼੍ਰੀ ਅਕਾਲ।
ਕੱਲ ਆਏ।
ਤੇ ਮੋਹਨ ਤਾਇਆ ਜੀ ਦੀ ਬੇਟੀ। ਇਹਨਾਂ ਨੂੰ ਲੰਬਾ ਟਾਈਮ ਹੋ ਗਿਆ ਇਹਨਾਂ ਨੂੰ ਤਾਂ ਰਹਿੰਦੇ ਨੂੰ। ਇਹ ਸਾਡੇ ਬਾਈ ਜੀ ਨੇ, ਬਾਈ ਸਰਾਂ ਸਾਹਿਬ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਠੀਕ ਠਾਕ?
ਸੰਗਾਊ ਹੈ ਪ੍ਰਾਹੁਣਾ।
ਤੇ ਇਹ ਵੈਸੇ ਸਾਡੇ ਪ੍ਰਾਹੁਣੇ ਸਾਡੇ ਸਾਰੇ ਹੀ ਸੰਗਾਊ ਹੈ, ਇਹ ਤੁਹਾਨੂੰ ਘੱਟ ਹੀ ਦੇਖਣਗੇ, ਸ਼ਾਈ ਕੈਮਰਾ ਸ਼ਾਈ ਨੇ ਇਹ।
ਨਹੀਂ ਨਹੀਂ ਨਹੀਂ, ਲਿਸਨ ਲਿਸਨ, ਕੱਲੇ ਰਾਜੀ ਵਾਲੇ ਵੱਧ ਬੋਲਦੇ ਆ, ਇਹ ਇਹ ਜ਼ਿਆਦਾ ਐਕਟਿਵ ਰਹਿੰਦੇ ਆ ਬੋਲਣ 'ਚ। ਜਿਹੜੇ ਰਾਜੀ ਵਿਆਹ ਕੇ ਆਈਆਂ ਨੇ ਜਾਂ ਵਿਆਹ ਕੇ ਆਏ ਨੇ, ਉਹ ਵਿਚਾਰੇ ਸ਼ਾਇ।
ਆ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਨੂੰਹਾਂ ਵੀ ਸੰਗਦੀਆਂ ਤੇ ਪ੍ਰਾਹੁਣੇ ਵੀ ਸੰਗਦੇ ਆ।
ਹਾਂ, ਰਾਜੀ ਵਾਲੀਆਂ ਕੁੜੀਆਂ ਤੇ ਮੁੰਡੇ ਨਹੀਂ ਸੰਗਦੇ।
ਹਾਂ, ਨਾ ਮੁੰਡੇ ਸੰਗਦੇ ਨਾ ਕੁੜੀਆਂ
ਹਾਂ, ਨਹੀਂ ਨਹੀਂ, ਵਧੀਆ ਗੱਲ ਹੈ ਵੀ ਟੈਲੈਂਟ ਕਿਸੇ ਕਿਸੇ 'ਚ ਹੀ ਹੁੰਦਾ ਬੋਲਣ ਵਾਲਾ।
ਜੀ। ਚਲੋ ਚੱਲੀਏ ਜੀ ਆਪਾਂ।
ਹਾਂਜੀ
ਚਲੋ ਚਲੋ, ਹਾਂਜੀ।
ਹਾਂਜੀ, ਆ ਜਾਓ ਜੀ, ਤੇ ਕਰਦੇ ਹਾਂ ਸ਼ੁਰੂ ਸ਼ੁਰੂ ਸਫ਼ਰ ਅੱਜ ਦਾ।
ਹਾਂਜੀ, ਚਲੋ।
ਤੇ ਆਹ ਦੇਖੋ ਸਰਾਂ ਚੁਰਾਨਵੇਂ ਪੰਜਾਬੀਆਂ ਦੀਆਂ ਗੱਡੀਆਂ। ਬਾਈ ਜੀ ਨੇ ਫਰੀਦਕੋਟ ਤੋਂ, ਮੈਂ ਤੁਹਾਨੂੰ ਦੱਸਦਾ, ਕੋਟ ਭੈਣੇ ਕੋਟਕਪੂਰੇ ਤੋਂ, ਕੋਟਕਪੂਰੇ ਤੋਂ, ਜ਼ਿਲ੍ਹਾ ਫਰੀਦਕੋਟ ਹੈ ਨਾ ਜੀ।
ਕੋਟਕਪੂਰਾ, ਹਾਂਜੀ। ਪੰਜ ਗਰਾਈ ਪਿੰਡ, ਹਾਂਜੀ।
ਚਲੋ ਫਿਰ ਇੱਕ ਦਿਨ ਨਾ ਕੋਈ ਪੁੱਛਦਾ, ਕਹਿੰਦੇ ਤੁਹਾਡੇ ਪਿੰਡ ਦੀਆਂ ਕੁੜੀਆਂ ਬਾਹਲੀਆਂ ਰਹਿੰਦੀਆਂ ਕੈਨੇਡਾ, ਤੇ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਸਾਡਾ ਪਰਿਵਾਰ ਵੱਡਾ, ਇੱਕ ਲੰਬੇ ਟਾਈਮ ਦਾ ਇੱਧਰ ਨੂੰ ਆਇਆ ਹੋਇਆ, ਮਤਲਬ ਸਟੂਡੈਂਟ ਤਾਂ ਚਲੋ ਮਾਲਵੇ ਵਾਲੇ ਦਾ ਖਾਸ ਕਰਕੇ ਆਪਾਂ ਹੁਣ ਆਉਣ ਲੱਗੇ ਹਾਂ ਕੈਨੇਡਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਚੋਂ, ਹਨਾ। ਇਹ ਤਾਂ ਬਹੁਤ ਪਹਿਲਾਂ ਦੇ, ਮੈਨੂੰ ਲੱਗਦਾ ਸਾਡਾ ਪਿੰਡ ਤਾਂ ਦੋ ਹਜ਼ਾਰ ਦੇ ਨੇੜੇ ਤੇੜੇ ਦਾ, ਦੋ ਹਜ਼ਾਰ ਤੋਂ ਪਹਿਲਾਂ ਵੀ ਬਾਹਰ ਆ ਗਏ ਸੀ। ਹੁਣ ਮੇਰੇ ਤਾਏ ਜੀ ਜਿਹੜੇ ਮੋਹਨ ਤਾਇਆ ਜੀ ਹੋਣੀ ਸੇਵਾ ਤਾਇਆ, ਉਹ ਮੈਨੂੰ ਲੱਗਦਾ ਭੈਣੇ ਉੱਨੀ ਸੌ ਅੱਸੀ ਉੱਸੀ ਦੇ ਬਾਹਰ ਗਏ ਆ, ਪਚੱਤਰ, ਉੱਨੀ ਸੌ ਪਚੱਤਰ ਦਾ ਸਾਡਾ ਪਿੰਡ ਬਾਹਰ ਤੁਰਿਆ ਫਿਰਦਾ, ਦੇਖ ਲਓ, ਮਤਲਬ ਪੰਜਾਹ ਸਾਲ ਹੋ ਗਏ ਬਾਹਰ ਨਿਕਲੇ ਨੂੰ।
ਨਹੀਂ, ਉੱਨੀ ਸੌ ਪਚੱਤਰ ਚ ਚਲੇ ਗਏ ਹਾਂ। ਹਾਂਜੀ।
ਤੁਸੀਂ ਆਪ ਦੇਖੋ ਵੀ ਕਿੰਨਾ ਪਰਿਵਾਰ ਖਿੰਡ ਗਿਆ ਹੋਣਾ, ਹਨਾ। ਹਾਂਜੀ।
ਮੇਰਾ ਵੀ ਜਦੋਂ ਵਿਆਹ ਹੋਣਾ ਸੀ ਭੈਣੇ, ਮੈਂ ਸੋਚਦੀ ਸੀ ਬਰਨਾਲੇ ਵਿਆਹ ਹੋਊਗਾ ਨਾ, ਵੀ ਪਤਾ ਨਹੀਂ ਕਿੱਦਾਂ ਦਾ ਇਲਾਕਾ, ਕਿਉਂਕਿ ਆਪਣੇ ਐ ਮੰਨਦੇ ਨੇ ਨਾ ਬਰਨਾਲਾ ਤੇ ਸਾਡੇ
ਹੂੰ ਬਰਨਾਲਾ, ਬਰਨਾਲਾ ਦੇਖਿਓ ਕਿਆ ਬਰਨਾਲਾ ਹੈ, ਮੰਨਦੇ ਨੇ ਬਰਨਾਲਾ।
ਪਰ ਹੁਣ ਤਾਂ ਮਤਲਬ ਜਦੋਂ ਮੇਰਾ ਵਿਆਹ ਹੋਇਆ ਫਿਰ ਮੈਨੂੰ ਪਤਾ ਲੱਗਿਆ ਕਿ ਨਹੀਂ, ਰਾਜੀ ਦੇ ਪੜ੍ਹੇ ਲਿਖੇ ਲੋਕ ਆ ਤੇ ਬਾਹਰ ਵੀ ਨੇ ਹੁਣ ਤਾਂ।
ਮਾਣ ਕਰਨਾ ਚਾਹੀਦਾ, ਮਾਣ ਕਰਨਾ ਚਾਹੀਦਾ ਸਾਡੇ ਇਲਾਕੇ ਦੇ, ਹੈ ਐਵੇਂ ਨਹੀਂ, ਖਾਸ ਕਰਕੇ ਸਾਡੇ ਪਿੰਡ ਦੇ, ਹੈ।
ਹਾਂ।
ਰਾਜੀਏ ਵਾਲੇ ਤਾਂ ਹੈ ਹੀ ਬਹੁਤ ਚੰਗੇ ਨੇ।
ਹਾਂਜੀ, ਲਓ ਹੁਣ ਅਸੀਂ ਆਏ ਆ ਦੂਜੀ ਭੈਣ ਦੇ ਘਰ ਤੇ ਮਿਲਦੇ ਗਿਲਦੇ ਆ ਤੇ ਫਿਰ ਤੁਹਾਨੂੰ ਬਾਹਰ ਦਾ ਸਾਰਾ ਏਰੀਆ ਦਿਖਾਉਣੇ। ਲਓ ਜੀ, ਤੇ ਇਹ ਆ ਗਿਆ ਆਪਣੇ ਦੀਪਕ ਭੈਣ ਦਾ ਘਰ। ਘਰ ਯਾਰ ਇੱਥੇ ਸਾਰੇ ਕੈਲਗਰੀ, ਕੈਲਗਰੀ 'ਚ ਵੀ ਬਾਹਲੇ ਸੋਹਣੇ ਸੀ, ਐਡਮਿੰਟਨ 'ਚ ਵੀ ਬਾਹਲੇ ਸੋਹਣੇ ਆ। ਆਹ ਗ੍ਰੀਨਰੀ, ਹਰੇ ਭਰੇ ਰੁੱਖ ਬਾਹਲੇ ਵਧੀਆ ਲਾ ਰੱਖੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਠੀਕ ਠਾਕ? ਸਤਿ ਸ਼੍ਰੀ ਅਕਾਲ।
ਭੈਣੇ ਸਤਿ ਸ੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਮਾਸੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ।
ਦੁਬਾਰੇ ਮੇਲੇ ਹੋ ਗਏ। ਤੁਸੀਂ ਤਾਂ ਨਹੀਂ ਸੰਗਦੇ? ਸੰਗਦੇ ਨਹੀਂ? ਵਾਹ, ਪਹਿਲਾ ਪ੍ਰਾਹੁਣਾ ਮਿਲਿਆ। ਚਲੋ ਚਲੀਏ ਜੀ। ਹੁਣ ਸਾਰੇ ਪਰਿਵਾਰ ਨਾਲ ਪਿੰਡ ਦਾ ਗੇੜਾ ਦੇਣਾ ਤੇ ਪਿੰਡ ਇੱਥੇ ਸਾਡਾ ਵਾਹਵਾ ਰਹਿੰਦਾ ਸੁੱਖ ਨਾਲ। ਤੁਹਾਨੂੰ ਅੱਜ ਵਿਆਹ ਵਾਂਗੂ ਮਿਲਣੀਆਂ ਗਿਲਣੀਆਂ ਚ ਦਿਖਾਉਂਦੇ ਰਵਾਂਗੇ।
ਅੱਜ ਤਾਂ ਅਸਲ 'ਚ ਆਪਣਾ ਉਹ ਕੰਮ ਹੋਇਆ ਪਿਆ, ਜਿਵੇਂ ਵਿਆਹ ਤੋਂ ਬਾਅਦ ਮਿਲਣੀਆਂ ਨਹੀਂ ਹੁੰਦੀਆਂ ਵੀ ਚਾਹ ਅੱਜ ਉਹਦੇ ਘਰੇ, ਅੱਜ ਉਹ ਘਰੇ, ਸੋ ਅੱਜ ਆਪਾਂ ਮਿਲਣੀਆਂ ਗਿਲਣੀਆਂ।
ਯਾ ਉਹ ਤੋਂ ਰਜਾਈ ਵੀ ਲੈ ਲਈ, ਠੰਡ ਨਹੀਂ ਹੈ। ਚੱਲੀਏ ਜੀ, ਪਿੰਡ ਦਾ ਗੇੜਾ ਦਈਏ ਐਡਮਿੰਟਨ ਦਾ। ਮਾਸੀ ਸਾਡੀ ਤਾਕੜੀ ਆ, ਕਹਿੰਦੇ ਉੱਪਰ ਦੀ ਗੇੜਾ ਦਵਾ ਕੇ ਲਿਆਵਾਂਗੇ। ਛੋਟਾ ਗੇੜਾ ਦਿੰਦੇ ਆਪਾਂ, ਛੋਟਾ।
ਹਵਾ ਵਾਲੀ ਚੱਲੀ ਜਾਂਦੀ ਹੈ ਨਾ।
ਇੱਧਰ ਦੀ ਚੱਲਦੇ ਆ। ਇਹ ਆ ਜੀ ਐਡਮਿੰਟਨ, ਐਡਮਿੰਟਨ ਦੀਆਂ ਗਲੀਆਂ, ਪੰਜਾਬੀ ਜਿੱਥੇ ਰਹਿੰਦੇ ਆ ਸਾਰੇ ਆਪਣੇ, ਹੈ। ਜਿਵੇਂ ਨਾ ਤੁਹਾਨੂੰ ਦੱਸਿਆ ਸੀਗਾ ਵੀ ਕੈਲਗਰੀ ਖੁੱਲਾ ਖੁੱਲਾ, ਐਡਮਿੰਟਨ ਵੀ ਸੇਮ ਹੀ ਹੈ, ਵਾਵਾ ਖੁੱਲਾ ਹੈ ਵੀ, ਤੇ ਘਰ ਤਾਂ ਤੁਹਾਨੂੰ ਦੱਸਤਾ ਹੈ ਹੀ ਸੇਮ ਨੇ, ਹਨਾ। ਤੇ ਇਹੋ ਜਿਹਾ ਏਰੀਆ ਜੀ ਪੰਜਾਬੀਆਂ ਦਾ ਗਲੀਆਂ ਦਾ। ਤੇ ਇੱਕ ਦਿਨ ਮੈਨੂੰ ਕਿਹਾ ਸੀ ਕਿਸੇ ਨੇ, ਕਹਿੰਦੇ ਗੋਰਿਆਂ ਦਾ ਏਰੀਆ ਵੀ ਦਿਖਾ ਦਿਆ ਕਰੋ ਵੀ ਜਿੱਥੇ ਗੋਰੇ ਰਹਿੰਦੇ ਆ, ਕਹਿੰਦੇ ਪੰਜਾਬੀਆਂ ਤਾਂ ਆਲਵੇਜ਼ ਤੁਸੀਂ ਦਿਖਾਉਂਦੇ ਹੋ। ਗੋਰਿਆਂ ਦਾ ਆਇਆ ਭਰਾਵੋ, ਇੱਥੇ ਬਿਨਾਂ ਪਰਮਿਸ਼ਨ ਤੋਂ ਤਾਂ ਕਿਸੇ ਪੰਜਾਬੀ ਦਾ ਨਾਲ ਨਹੀਂ ਗੱਲ ਕਰ ਸਕਦੇ, ਕਿਸੇ ਪੰਜਾਬੀ ਦੇ ਘਰ ਨਹੀਂ ਦਿਖਾ ਸਕਦੇ ਬਿਨਾਂ ਕੰਸੈਂਟ ਤੋਂ। ਕੈਨੇਡਾ 'ਚ ਕੰਸੈਂਟ ਦੀ ਬਾਹਲੀ ਪ੍ਰੋਬਲਮ ਹੈ, ਹਰੇਕ ਬੰਦਾ ਕਹਿੰਦਾ ਵੀ ਮੇਰਾ ਕੰਸੈਂਟ ਕਿਉਂ ਨਹੀਂ ਲਿਆ ਹੈ। ਤੇ ਗੋਰਿਆਂ ਦੇ ਏਰੀਆ 'ਚ ਤਾਂ ਵੜ ਵੀ ਨਹੀਂ ਸਕਦੇ ਬਿਨਾਂ ਗੱਲ ਤੋਂ। ਗੱਲ ਇਹ ਆ
ਬਾਕੀ ਇਹ ਹੁੰਦਾ ਵੀ ਆਪਾਂ ਜਦੋਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ ਤਾਂ ਆਪਾਂ ਨੂੰ ਐ ਹੁੰਦਾ ਵੀ ਆਪਾਂ ਆਪਣੀ ਕਮਿਊਨਿਟੀ ਨੂੰ ਕੋਈ ਵੀ ਬੰਦਾ ਜੇ ਗੋਰੇ ਹੋਣਗੇ ਉਹ ਪੰਜਾਬੀਆਂ ਨੂੰ ਕਿਉਂ ਦਿਖਾਉਣਗੇ?
ਜੀ, ਆਪਣੀ ਕਮਿਊਨਿਟੀ ਦਿਖਾਈ ਹੈ ਨਾ। ਜੇ ਮੰਨ ਲਓ ਕੋਈ ਇੰਗਲਿਸ਼ ਦਾ ਗੋਰਾ ਵਲੌਗਰ ਹੋਊਗਾ, ਉਹ ਪੰਜਾਬੀ ਨੂੰ ਥੋੜਾ ਦਿਖਾਊਗਾ ਵੀ ਪੰਜਾਬੀਆਂ ਨੇ ਕਰ, ਉਹ ਆਪਦੇ ਕਮਿਊਨਿਟੀ ਨੂੰ ਦਿਖਾਊ। ਹਰੇਕ ਬੰਦਾ ਆਪੋ ਆਪਣੀ ਜਿਹੜੀ ਕਮਿਊਨਿਟੀ ਨੂੰ ਰੀਪ੍ਰਜ਼ੈਂਟ ਕਰਦਾ, ਜਿਹਦੇ ਨਾਲ ਜਿਹ 'ਚ ਅਸੀਂ ਵਲੌਗਿੰਗ ਕਰਦੇ ਹਾਂ ਪੰਜਾਬੀ 'ਚ, ਉਹਨਾਂ ਨਾਲ ਹੀ ਫਿਰ ਜ਼ਿਆਦਾ ਅਟੈਚਮੈਂਟ ਹੁੰਦੀ ਹੈ।
ਆਪਦੀ ਕਮਿਊਨਿਟੀ ਦਾ ਹੀ ਮਾਣ ਕਰਦਾ ਹੁੰਦਾ ਹਾਂ।
ਬਾਈ ਜੀ, ਇਹਦੇ ਘਰਾਂ ਦਾ ਕੀ ਪ੍ਰਾਈਸ ਆ? ਜਿਵੇਂ ਸਰੀ ਨਾਲੋਂ, ਉਹਦੇ ਨਾਲੋਂ, ਵੈਨਕੂਵਰ ਨਾਲੋਂ, ਮਤਲਬ ਉਧਰ ਨਾਲੋਂ ਫਰਕ ਹੈਗਾ? ਸਸਤੇ ਆ
ਸਰੀ ਨਾਲੋਂ ਤੇ ਬਰੈਂਪਟਨ ਨਾਲੋਂ ਵੀ ਉਧਰ ਨਾਲੋਂ ਇੱਥੇ ਸਸਤੇ ਨੇ।
ਕਿੰਨੇ ਕੁ?
ਬਾਹਲਾ ਖਾਸਾ ਇੰਨਾ ਫਰਕ ਨਹੀਂ ਰਹਿ ਗਿਆ ਹੁਣ।
ਕੈਲਗਰੀ 'ਚ ਤਾਂ ਮੈਂ ਕਿਹਾ ਜਿਵੇਂ ਕਹਿੰਦੇ ਸੀ, ਕੈਲਗਰੀ 'ਚ ਮੈਂ ਸੁਣਿਆ ਸੀ ਕਹਿੰਦੇ ਢਾਈ ਤਿੰਨ ਗੁਣਾ ਸਸਤੇ ਆ, ਮਤਲਬ ਇੱਥੇ ਵੀ?
ਪਹਿਲਾਂ ਜਿਵੇਂ ਨਹੀਂ, ਇੰਨਾ ਤਾਂ ਨਹੀਂ ਫਰਕ ਹੈਗਾ।
ਅੱਛਾ
ਜਿਵੇਂ ਮੇਰੇ ਹਿਸਾਬ ਨਾਲ ਜੇ ਵੈਨਕੂਵਰ ਸਰੀ 'ਚ ਸਤਾਈ ਅਠਾਈ ਸੌ ਸਕੁਏਅਰ ਫੀਟ, ਤਿੰਨ ਹਜ਼ਾਰ ਸਕੁਏਅਰ ਫੀਟ ਘਰ ਅੱਜ ਦੇ ਟਾਈਮ 'ਚ ਮਤਲਬ ਡੇਢ ਕੁ ਮਿਲੀਅਨ ਦਾ ਹੋਊਗਾ, I think so, ਜਾਂ ਇੱਕ ਪੁਆਇੰਟ ਸੱਤ ਦਾ ਹੋਊਗਾ, ਡੇਢ ਤੋਂ ਦੋ ਦੇ ਦੋ ਦੇ ਵਿੱਚ ਹੋਊਗਾ।
ਅੱਛਾ, ਹਾਂਜੀ, ਹਾਂ ਹਾਂ ਹਾਂ।
ਇੱਥੇ ਕੀ ਆ ਵੀ ਵਧੀਆ ਜੇ ਘਰ ਬਣਾਉਣਾ ਅਠਾਈ ਸੌ ਤਿੰਨ ਇੱਕ ਪੁਆਇੰਟ ਇੱਕ ਜਾਂ ਦੋ ਤੱਕ ਤਾਂ ਹੁਣ ਇੱਥੇ ਵੀ ਲੱਗਣ ਲੱਗ ਗਿਆ।
ਅੱਛਾ, ਮਤਲਬ ਸੱਤ ਕਿਲ ਅੱਧੀ ਪ੍ਰਾਈਸ ਤੇ ਨੇ।
ਅੱਧੀ ਕੁ ਪ੍ਰਾਈਸ ਲਾ ਲਓ, ਹਾਫ। ਹਾਂਜੀ, ਬਹੁਤ ਹੋ ਰਿਹਾ ਜੀ।
ਲੋਕ ਮੂਵ ਵੀ ਹੋ ਰਹੇ ਆ ਮੈਨੂੰ ਲੱਗਦਾ ਹਨਾ ਕਿ ਹੁਣ ਹੁਣ ਸਸਤੇ ਏਰੀਆ ਕਰ।
ਹਾਂਜੀ, ਬਰੈਂਪਟਨ 'ਚ ਤਾਂ ਘਰ ਜਿਵੇਂ ਮਹਿੰਗੇ, ਅੱਧੇ ਅੱਧੀ ਪ੍ਰਾਈਸ ਵੀ ਬਹੁਤ ਜ਼ਿਆਦਾ ਹੁੰਦੀ ਆ।
ਹਾਂ ਸਹੀ ਹੈ। ਟੈਕਸ ਟੈਕਸ ਦਾ ਵੀ ਮੈਂ ਸੁਣਿਆ ਫਰਕ ਹੈ ਇੱਥੇ ਘੱਟ,
ਟੈਕਸ ਤਾਂ ਉਹ ਚਲੋ ਪੰਜ ਪਰਸੈਂਟ ਆ, ਜਿਵੇਂ ਉੱਥੇ ਪੰਦਰਾਂ ਨੇ, ਸਰੀ ਪੰਦਰਾਂ ਤੇ ਬਰੈਂਪਟਨ ਤੇਰਾਂ।
ਉੱਥੇ ਕਿੰਨਾ ਹੈਗਾ ਸਰੀ ਵਗੈਰਾ? ਅੱਛਾ, ਹਾਂ
ਉਹ ਤਾਂ ਚੱਲ ਜਿਹੜੀ ਚੀਜ਼ ਆਪਾਂ ਲੈਂਦੇ ਉਹ 'ਤੇ ਟੈਕਸ ਪੈਂਦਾ, ਉਹ ਪੰਜ ਪਰਸੈਂਟ ਆ।
ਹਾਂ।
ਬਾਕੀ ਆਲਮੋਸਟ ਘਰਾਂ ਦੇ ਟੈਕਸ I think same ਹੀ ਹੋਣੇ ਆ ਜਾਂ ਮਾੜਾ ਮੋਟਾ ਫਰਕ ਹੋਊਗਾ।
ਹੁਣ ਤਾਂ ਫਿਰ ਕਾਫੀ ਪੰਜਾਬੀ ਆਉਣ ਲੱਗੇ ਹੋਣਗੇ ਘਰੋਂ ਦੇ ਕੇ।
ਬਹੁਤ ਹੁਣ ਤਾਂ ਰਜਿਸਟਰੀਆਂ ਜਿਹੜੀਆਂ ਆਪਣੀਆਂ ਹੁੰਦੀਆਂ, ਉੱਥੇ ਮੈਂ ਲਾਈਨ ਲੱਗੀ ਹੁੰਦੀ, ਗੇਟ ਤੋਂ ਬਾਹਰ ਵੀ ਖੜੇ ਹੁੰਦੇ ਆ ਸਾਰੇ ਪੰਜਾਬੀ।
ਹਾਂ, ਤਹਿਸੀਲਾਂ ਪੰਜਾਬ ਵਾਂਗੂ ਭਰੀਆਂ ਰਹਿੰਦੀਆਂ, ਪੰਜਾਬੀ ਹੁੰਦੇ ਆ ਸਾਰੇ। ਵਾਹ। ਇਹ ਭੈਣੇ ਸਾਰੇ ਘਰ ਹੀ ਇੰਨੇ ਇੰਨੇ ਖੁੱਲੇ ਆ ਜੀ?
ਅ ਨਹੀਂ, ਜਿਵੇਂ ਕੋਈ ਬਾਈ ਸੌ ਸਕੁਅਰ ਫੀਟ ਹੈਗਾ, ਕੋਈ ਤੇਈ ਸੌ ਆ, ਕੋਈ ਸਤਾਈ ਸੌ ਆ, ਕੋਈ ਅਠਾਈ ਸੌ, ਹਰ ਘਰ ਦੀ ਆਪਦੀ ਆਪਦੀ ਲਾਈਕ ਸਕੁਅਰ ਫੀਟ ਹੈ।
ਹਾਂ ਹਾਂਜੀ। ਨਹੀਂ ਨਹੀਂ, ਮੈਂ ਮੇਰੇ ਮਤਲਬ ਐਡਮਿੰਟਨ ਹੈ ਜਿਹੜਾ, ਸਾਰੇ ਹੀ ਇੰਨਾ ਖੁੱਲਾ ਜਿੰਨਾ?
ਹਾਂਜੀ, ਹਾਂ, ਸਾਰਾ ਹੀ ਸਾਊਥ ਏਰੀਆ ਤਾਂ ਸਾਰਾ ਹੀ ਇੰਨਾ ਹੀ ਖੁੱਲ੍ਹਾ ਹੈਗਾ।
ਅੱਛਾ, ਆਪਨ ਡਾਊਨਟਾਊਨ ਕਿੰਨੀ ਦੂਰ ਹੈ ਇੱਥੋਂ?
ਹਾਂ, ਡਾਊਨਟਾਊਨ ਆਪਾਂ ਨੂੰ ਪੈ ਜਾਂਦਾ ਹੈਗਾ ਅੱਧਾ ਘੰਟਾ ਲਾ ਲਓ।
ਅੱਧੇ ਘੰਟੇ ਦਾ ਰਸਤਾ।
ਹਾਂਜੀ ਹਾਂਜੀ।
ਚਲੋ ਆਉਣ ਵਾਲੇ ਵਲੌਗ 'ਚ ਤੁਹਾਨੂੰ ਡਾਊਨਟਾਊਨ ਵੀ ਦਿਖਾਉਣਾ ਜੀ, ਡਾਊਨਟਾਊਨ ਘੁਮਾਉਣਾ ਹੈਗਾ। ਠੰਡਾ ਹੈ ਤੁਹਾਡਾ ਸ਼ਹਿਰ, ਠੰਡ ਇੰਨੀ ਰਹਿੰਦੀ ਹੈ ਕਿ ਤਿੱਖੀਆਂ ਧੁੱਪਾਂ ਪੈਂਦੀਆਂ ਇੱਥੇ ਵੀ?
ਹਾਂਜੀ, ਬਸ ਦੋ ਡੇਢ ਕੁ ਮਹੀਨਾ ਬਹੁਤ ਜ਼ਿਆਦਾ ਗਰਮੀ ਆ, ਫਿਰ ਉਹਦਾ ਆਹੀ ਹਾਲ ਹੈ, ਠੰਡ ਹੀ ਠੰਡ ਆ।
ਅੱਛਾ ਅੱਛਾ, ਫਿਰ ਠੰਡ ਹੀ ਠੰਡ।
ਅੱਠ ਮਹੀਨੇ ਵਾਂਗ ਠੰਡ ਆ ਉਰੇ।
ਠੀਕ ਆ। ਕੋਈ ਬੰਦਾ ਨਾ ਬੰਦੇ ਦੀ ਜਾਤ, ਦੇਖ ਲਓ ਪਿੰਡ ਦੇ ਗੇੜੇ ਦੇਈ ਜਾਂਦੇ, ਕੋਈ ਇੱਕ ਜੀ ਬੱਚਾ ਵੀ ਨਹੀਂ ਬਾਹਰ ਹੈਗਾ ਹੈ।
ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਬਿਜ਼ੀ ਆ।
ਬਿਜ਼ੀ ਲਾਈਫ ਹੈ ਦੇਖ ਲਓ ਕੈਨੇਡਾ ਦੀ, ਕੰਮ ਨਾਲ ਹੀ ਕੈਨੇਡਾ ਹੈ, ਵਿਹਲਿਆਂ ਨੂੰ ਇੱਥੇ ਕੋਈ ਨਹੀਂ ਰੋਟੀ ਦਿੰਦਾ ਹੈ। ਤੇ ਬਾਕੀ ਇਹ ਹੈ ਐਡਮਿੰਟਨ ਸੋਹਣਾ ਲੱਗ ਰਿਹਾ ਯਾਰ, ਪਹਿਲਾ ਦਿਨ ਹੈ ਸਾਡਾ, ਗਲੀਆਂ 'ਚ ਗੇੜੇ ਦੇ ਰਹੇ ਹਾਂ, ਖੁੱਲਾ ਡੁੱਲਾ ਬਹੁਤ ਵਧੀਆ ਲੱਗ ਰਿਹਾ ਹੈਗਾ ਦੇਖਣ ਨੂੰ ਹਨਾ। ਤੇ ਦੇਖਦੇ ਹਾਂ ਹੁਣ ਹਜੇ ਰਹਿਣਾ ਚਾਰ ਕੁ ਦਿਨ ਹਜੇ, ਜਿਵੇਂ ਤੁਹਾਨੂੰ ਦੱਸਿਆ, ਪਿੰਡ ਪੁੰਡ ਘੁੰਮਾਂਗੇ, ਡਾਊਨਟਾਊਨ ਘੁੰਮਾਂਗੇ, ਆਲਾ ਦੁਆਲਾ ਹੋਰ ਕੀ ਕੁਝ ਦੇਖਣ ਵਾਲਾ ਦਿਖਾਵਾਂਗੇ ਤੁਹਾਨੂੰ ਸਾਰਾ। ਮਿਲਦੇ ਆ ਆ ਕੇ। ਲਓ ਜੀ, ਹੁਣ ਅਸੀਂ ਚੱਲੇ ਆ ਮੇਰੇ ਇੱਕ ਹੋਰ ਮਿੱਤਰ ਨੂੰ ਮਿਲਣ, ਤੇ ਨਾਲ ਨਾਲ ਉੱਥੇ ਦਾ ਜਿਹੜਾ ਏਰੀਆ ਤੁਹਾਨੂੰ ਉਹ ਦਿਖਾਉਂਦੇ ਆ, ਫਿਰ ਗੁਰਦੁਆਰਾ ਸਾਹਿਬ ਚੱਲਾਂਗੇ।
ਤੇ ਬਾਈ ਸਾਨੂੰ ਉੱਥੇ ਛੱਡ ਕੇ ਆਉਂਦੇ ਆ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਅੱਜ ਬਹੁਤ ਸਾਰੇ ਪਰਿਵਾਰਾਂ ਨੂੰ ਮਿਲਣਾ ਹੈਗਾ ਤੇ ਇੰਨਾ ਅਸੀਂ ਕਿਤੇ ਵੀ ਨਹੀਂ ਮਿਲਦਾ ਮਿਲੇ ਹੈਗੇ ਜਿੰਨਾ ਐਡਮਿੰਟਨ 'ਚ ਮਿਲੀਆਂ ਗਿਲਨੀਆਂ, ਕਿਉਂਕਿ ਸਾਰੇ ਨੇੜਲੇ ਬੰਦੇ ਆ, ਬਹੁਤ ਟਾਈਮ ਦੇ ਆਏ ਆ, ਸਾਰਿਆਂ ਨੇ ਕਿਹਾ ਹੋਇਆ ਸੀਗਾ ਹਨਾ। ਤੇ ਫਿਰ ਇੱਕ ਦਿਨ ਅਸੀਂ ਸਪੈਸ਼ਲੀ ਰੱਖਿਆ ਸੀ, ਜੇ ਮੀਟਅਪ ਨਹੀਂ ਰੱਖਿਆ, ਵੀ ਜਿੰਨੇ ਕੁ ਨੂੰ ਹੋ ਸਕਦਾ ਸਾਰੇ ਨੂੰ, ਪਿੰਡ ਦਿਆਂ ਨੂੰ, ਪਰਿਵਾਰਾਂ ਨੂੰ, ਰਿਸ਼ਤੇਦਾਰਾਂ, ਦੋਸਤਾਂ ਨੂੰ, ਸਭ ਨੂੰ ਮਿਲ ਕੇ ਜਾਈਏ। ਇਹ ਪਹੁੰਚ ਗਿਆ ਮੈਂ ਅਸੀਂ ਮੇਰੇ ਮਿੱਤਰ ਦੇ ਘਰੇ। ਸਵਾਗਤ ਹੈ ਜੀ ਸਾਡੇ ਵਲੌਗ ਦੇ ਵਿੱਚ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈ ਕੀ ਹਾਲ ਚਾਲ?
Thank you ਜੀ, thank you. ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਸਾਡੇ ਟੈਂਥ ਕਲਾਸ ਦੇ ਮਿੱਤਰ ਹੈ ਜੀ, ਇਹ ਪੂਰੀ ਫੈਮਿਲੀ ਇਹਨਾਂ ਦੀ। ਤੇ ਇਹਨਾਂ ਨਾਲ ਹੁਣ ਅਸੀਂ ਜਾਣਾ ਗੁਰਦੁਆਰਾ ਸਾਹਿਬ, ਹੋਰ ਆਲਾ ਦੁਆਲਾ ਦੇਖਣਾ ਹੈਗਾ। ਹੈ ਹੋਰ ਕਿੱਥੇ ਕਿੱਥੇ ਜਾਣਾ ਆਪਾਂ ਅਮਰਤ?
ਹਾਂਜੀ, ਆਪਾਂ ਗੁਰੂ ਘਰ ਚੱਲਾਂਗੇ ਜੀ ਪਹਿਲਾਂ, ਅ, ਸਿੰਘ ਸਭਾ ਗੁਰੂ ਘਰ।
ਹੂੰ ਹਾਂਜੀ,
ਫਿਰ ਉਸ ਤੋਂ ਬਾਅਦ ਆਪਾਂ ਆਪਾਂ ਕਮਿਊਨਿਟੀ ਸੈਂਟਰ ਚੱਲਾਂਗੇ ਆਪਣੇ, ਜਿੱਥੇ ਆਪਣੇ ਮੋਸਟਲੀ ਪੰਜਾਬੀ ਬਜ਼ੁਰਗ ਬੈਠੇ ਹੁੰਦੇ ਆ।
ਹਾਂ, ਪੰਜਾਬੀ ਸੱਥਾਂ ਇੱਥੇ ਵੀ ਲੱਗਦੀਆਂ ਹੈ।
ਤੇ ਹਾਂਜੀ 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 ਹਾਂਜੀ
ਠੀਕ ਆ। ਇਹਨਾਂ ਮੇਲੇ ਹੋਏ ਆ ਕੋਈ ਮੈਨੂੰ ਲੱਗਦਾ ਦਸਵੀਂ ਤੋਂ ਬਾਅਦ, ਦਸਵੀਂ ਦੇ ਵਿਛੜੇ ਦੋ ਵਾਰੀ ਮਿਲੇ ਆ। ਇੱਕ ਵਾਰੀ ਛੇ ਸਾਲ ਪਹਿਲਾਂ ਮਿਲੇ ਸੀਗੇ ਤੇ ਉਦੋਂ ਬਾਅਦ ਚ ਕੈਨੇਡਾ ਆ ਕੇ ਅੱਜ ਮਿਲੇ ਆ, ਹਨਾ? ਐਂ ਹੈ ਨਾ, ਮਤਲਬ ਬਾਅਦ ਚ ਤਾਂ ਮਿਲੇ ਨਹੀਂ।
ਹਾਂਜੀ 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 ਪਟਿਆਲਾ। ਨਹੀਂ ਨਹੀਂ, ਬਾਅਦ ਚ ਨਹੀਂ ਮਿਲੇ।
ਇਹ ਬਾਈ ਸਾਡਾ ਮੋਸਟ ਇੰਟੈਲੀਜੈਂਟ ਮੁੰਡਾ ਸੀ ਸਾਡੀ ਕਲਾਸ ਦਾ, ਸਭ ਤੋਂ ਵੱਧ ਪੜ੍ਹਿਆ ਲਿਖਿਆ, ਜਿਹੜਾ ਸਾਰਾ ਦਿਨ ਕਿਤਾਬਾਂ 'ਚ ਹੀ ਰਹਿੰਦਾ ਸੀ। ਹੈਂ, ਉਸ ਤੋਂ ਬਾਅਦ 'ਚ ਇੰਜੀਨੀਅਰਿੰਗ ਕੀਤੀ, ਸਲਾਈਟ ਲੌਂਗੋਵਾਲ, ਦੇਖ ਲਓ ਕਿੱਡਾ ਨਾਮ ਹੈ ਕਾਲਜ ਦਾ, ਉੱਥੋਂ ਪੜ੍ਹੇ ਤੇ ਡਿਗਰੀਆਂ ਕੀਤੀਆਂ, ਬੀਟੈਕ ਕੀਤੀ ਹੈ ਨਾ, ਫਿਰ ਕੈਨੇਡਾ ਆ ਗਏ, ਐਮਟੈਕ ਵੀ ਐਮਟੈਕ ਵੀ ਕਰ ਲਈ।
ਹਾਂਜੀ ਹਾਂਜੀ ਹਾਂਜੀ, ਐਮਟੈਕ ਵੀ ਕਰ ਰਿਹਾ।
ਤੇ ਮੇਰੇ ਵਰਗੇ ਅਸੀਂ ਮੱਧਮ ਵਰਗੀ ਸੀਗੇ ਜਿਹੜੇ ਮਤਲਬ ਐ ਹੁੰਦਾ ਵੀ ਪੈਂਹਠ ਛਿਆਹਠ ਨੰਬਰਾਂ ਜੇ ਲੈਣ ਵਾਲੇ, ਪੈਂਹਠ ਛਿਆਹਠ ਤੇ ਪਾਸ ਹੋਣ ਵਾਲੇ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਖੁਸ਼ੀ ਹੋਈ ਮਿਲ ਕੇ ਦੁਬਾਰਾ ਇੰਨੇ ਟਾਈਮ ਬਾਅਦ।
ਬਹੁਤ ਵਧੀਆ ਲੱਗਾ।
ਤੇ ਹੁਣ ਬਾਈ ਹੁਣੀ ਲੈ ਕੇ ਜਾਣਗੇ, ਕਿਉਂਕਿ ਬਹੁਤ ਬਹੁਤ ਟਾਈਮ ਤੋਂ ਸਾਡੀ ਗੱਲ ਹੁੰਦੀ ਰਹਿੰਦੀ ਸੀਗੀ ਤੇ ਸਾਨੂੰ ਐਸੀ ਵੀ ਇੱਕ ਦਿਨ ਟਾਈਮ ਸਪੈਂਡ ਕਰੀਏ ਇਕੱਠੇ, ਹਨਾ। ਤੇ ਹੁਣ ਭੈਣ ਹੁਣਾਂ ਨੂੰ ਤਾਂਹੀਓ ਇਜਾਜ਼ਤ ਲੈ ਕੇ ਆਏ ਉਹਨਾਂ ਤੋਂ, ਤੇ ਹੁਣ ਇਕੱਠੇ ਘੁੰਮਦੇ ਫਿਰਦੇ ਆ। ਚੱਲੀਏ?
ਹਾਂਜੀ ਹਾਂਜੀ, ਚਲੋ ਜੀ, ਚਲੋ।
ਚਲੋ ਜੀ, ਚੱਕਦੇ ਆ ਗੱਡੀ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਹੋਰ ਆਲਾ ਦੁਆਲਾ। ਸਾਰੀਆਂ ਗੱਡੀਆਂ 'ਚ ਖੰਡੇ ਪੰਜਾਬ ਨੂੰ ਦਰਸਾਉਂਦੇ ਆ। ਤੇ ਇਹ ਤੋਂ ਬਾਅਦ 'ਚ ਅਸੀਂ ਸਾਡੇ ਇੱਕ ਮਾਸਟਰ ਜੀ ਦੇ ਘਰੇ ਵੀ ਜਾਣਾ, ਜਿਹੜੇ ਸਾਨੂੰ ਪੜ੍ਹਾਉਂਦੇ ਰਹੇ ਆ।
ਅੱਜ ਤਾਂ ਪੜ੍ਹੇ ਲਿਖਿਆਂ ਕੋਲ ਹੀ ਚੱਲਾਂਗੇ।
ਅੱਜ ਪੁਰਾਣੇ ਤੋਂ ਪੁਰਾਣੇ ਮੇਲੇ ਹੋਣਗੇ ਅੱਜ। ਇਹ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਐਡਮਿੰਟਨ। ਤੇ ਇੱਥੇ ਗੁਰਦੁਆਰਾ ਸਾਹਿਬ ਚਾਰ ਪੰਜ ਆ ਤੇ ਪੰਜਾਬੀ ਕਮਿਊਨਿਟੀ ਇੱਥੇ ਵੈਸੇ ਘੱਟ ਆ, ਪਰ ਗੁਰਦੁਆਰਾ ਸਾਹਿਬ ਜ਼ਿਆਦਾ। ਕੈਲਗਰੀ ਦੇ ਵਿੱਚ ਪੰਜਾਬੀ ਕਮਿਊਨਿਟੀ ਜ਼ਿਆਦਾ, ਸ਼ਹਿਰ ਵੀ ਜ਼ਿਆਦਾ ਵੱਡਾ, ਉੱਥੇ ਗੁਰੂ ਘਰ ਦੋ ਹੀ ਆ, ਮੇਨ ਵੱਡਾ ਇੱਕੋ ਹੀ ਆ। ਤੇ ਇਹ ਸਭ ਤੋਂ ਮਤਲਬ ਪਹਿਲਾਂ ਦਾ ਪੁਰਾਣਾ ਬਣਿਆ ਗੁਰਦੁਆਰਾ ਸਾਹਿਬ ਆ ਇਹ ਵਾਲਾ। ਲਓ ਵੀ ਅੰਦਰਲੇ ਪਾਸੇ ਜਾਈਏ।
ਚਲੋ ਚਲੋ। ਐਡਮਿੰਟਨ ਚ ਨਾ ਜਿਹੜੇ ਪੰਜਾਬੀ ਆਏ ਹੋਏ ਆ, ਉਹ ਆਏ ਹੋਏ ਆ ਲਗਭਗ ਉੱਨੀ ਸੌ ਸੱਤਰ ਦੇ, ਤੇ ਤੁਸੀਂ ਇਹ ਕਹਿ ਸਕਦੇ ਹੋ ਵੀ ਵੈਨਕੂਵਰ ਨਾਲੋਂ ਘੱਟੋ ਘੱਟ ਪੰਜਾਹ ਸਾਲ ਬਾਅਦ ਚੋਂ ਇੱਥੇ ਪੰਜਾਬੀ ਮੂਵ ਹੋਏ ਆ। ਤੇ ਜਿਹੜਾ ਪਹਿਲਾ ਗੁਰਦੁਆਰਾ ਸਾਹਿਬ ਬਣਿਆ ਸੀ ਇੱਥੇ, ਉਹ ਬਣਿਆ ਸੀਗਾ ਸਤੱਤਰ ਦੇ ਵਿੱਚ। ਉਹ ਮਤਲਬ ਜਿਵੇਂ ਰੈਂਟ ਤੇ ਆਪਾਂ ਜਾਂ ਕਿਤੇ ਵੀ ਹਨਾ ਲੈ ਕੇ ਪ੍ਰਕਾਸ਼ ਕਰ ਲੈਂਦੇ ਮਹਾਰਾਜ ਦਾ, ਉਵੇਂ ਸੀ। ਸਭ ਤੋਂ ਪੁਰਾਣਾ ਇਹ ਗੁਰਦੁਆਰਾ ਸਾਹਿਬ ਬਣਿਆ। ਵੈਸੇ ਜਿਵੇਂ ਤੁਹਾਨੂੰ ਦੱਸਿਆ, ਨਾਨਕਸਰ ਦਾ ਇੱਕ, ਰਾਮਗੜੀਆਂ ਦਾ, ਹੋਰ ਵੀ ਗੁਰਦੁਆਰਾ ਸਾਹਿਬ ਹੈਗੇ ਆ, ਤੇ ਤਿਰਾਨਵੇਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਸੀਗਾ। ਨਾਮ ਜਿਵੇਂ ਸਿੰਘ ਸਭਾ ਲਹਿਰ ਨੇ, ਵੈਸੇ ਤਾਂ ਪੁਰਾਣੇ ਗੁਰੂ ਘਰ ਦੁਨੀਆ ਭਰ ਚ ਬਣਾਏ ਆ, ਪਰ ਇਹ ਉਹਨਾਂ ਚੋਂ ਨਹੀਂ, ਵੈਸੇ ਨਾਮ ਇਹਨਾਂ ਨੇ ਸਿੰਘ ਸਭਾ ਰੱਖਿਆ ਹੋਇਆ ਪੁਰਾਣਾ ਹੋਣ ਕਰਕੇ। ਤੇ ਇਹ ਸੀਗਾ। ਹੁਣ ਅਸੀਂ ਇਸ ਤੋਂ ਬਾਅਦ ਚੱਲੇ ਹਾਂ ਜੀ ਬਾਬਿਆਂ ਦੀਆਂ ਸੱਥਾਂ ਜਿਹੜੀਆਂ ਇੱਥੇ ਵੀ ਕੈਲਗਰੀ ਵਾਂਗੂ ਬਾਬੇ ਕਹਿੰਦੇ ਰੌਣਕਾਂ ਲਾਉਂਦੇ ਆ, ਤੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਬਣੀ ਹੋਈ ਆ ਉਹ ਜਗ੍ਹਾ, ਤੇ ਜਿਵੇਂ ਕਮਿਊਨਿਟੀ ਸੈਂਟਰ ਹੁੰਦੇ ਆ ਨਾ, ਉਹ ਦਿਖਾ ਕੇ ਲਿਆਉਂਦੇ ਤੁਹਾਨੂੰ।
ਇਹ ਪਿੱਛੇ ਆ ਗਈ ਜੀ ਐਡਮਿੰਟਨ ਦੀ ਸੱਥ, ਤੇ ਅੱਜ ਆਪਾਂ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਇੱਥੇ ਕਰਦੇ ਆਂ। ਵੈਸੇ ਤਿੰਨ ਕੁ ਵਜੇ ਹੋਏ ਆ, ਕਿਤੇ ਚਾਹ ਪਾਣੀ ਦਾ ਟਾਈਮ ਹੋ ਗਿਆ, ਚਾਹ ਪਾਣੀ ਵੀ ਨਾ ਪੀਣ ਚਲੇ ਗਏ ਹੁਣ।
ਤਿੰਨ ਵਾਲੀ ਚਾਹ ਦਾ, ਹਾਂ, ਜਿਵੇਂ ਪੰਜਾਬ 'ਚ ਵੀ ਬੋਹੜਾਂ ਥੱਲੋਂ ਉੱਠ ਕੇ ਚੱਲ ਜਾਂਦੇ ਆ ਤਿੰਨ ਕੁ ਵਜੇ, ਤੇ ਕੈਲਗਰੀ 'ਚ ਜਿਵੇਂ ਤੁਹਾਨੂੰ ਦੱਸਿਆ
ਕੈਲਗਰੀ ਚ ਵੀ ਕਹਿੰਦੇ ਸੀ ਨਾ, ਕਹਿੰਦੇ ਤਿੰਨ ਵਜੇ ਅਸੀਂ ਚਾਹ ਪਾਣੀ ਪੀਣ ਜਾਂਦੇ ਹੁੰਦੇ ਆ।
ਆ ਬਾਹਰੇ ਸਾਈਕਲ ਖੜੇ ਵੀ ਦਿਖਦੇ ਆ। ਹੈਂ। ਇਹੋ ਜੀ ਸੱਥ ਹੈ ਜੀ ਆਪਣੇ ਬਾਬਿਆਂ ਦੀ। ਲੈ ਚੱਲੀਏ ਅੰਦਰ। ਲਓ ਜੀ, ਆਪਣੇ ਦੇਖੋ ਬਜ਼ੁਰਗ ਫਿਰਦੇ ਅੰਦਰ ਹੈ। ਚਲੋ ਸਿੱਧਾ ਉੱਪਰ ਹੀ ਚਲੋ ਖੁਸ਼ੀ ਪਹਿਲਾਂ। ਇਹੋ ਜਿਹੀਆਂ ਸੱਥਾਂ ਜੀ ਦੇਖੋ। ਲੈ ਬਾਬੇ ਤਾਂ ਟੇਬਲ ਟੈਨਿਸ ਖੇਡਦੇ ਇੱਥੇ ਹੈਂ। ਵਾਹ, ਕੀ ਬਾਤ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ? ਠੀਕ ਠਾਕ ਹੋ? ਮੈਂ ਕਿਹਾ ਐਡਮਿੰਟਨ ਵਾਲਿਆਂ ਦੀਆਂ ਸੱਥਾਂ ਦੇਖ ਆਈਏ। ਜੀ ਜੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਰੋਜ਼ ਦੇਖਦੇ ਹੋ, ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ। ਇਹ ਦੇਖੋ ਜੀ, ਇਸ ਤਰ੍ਹਾਂ ਦੀਆਂ ਐਕਟੀਵਿਟੀਜ਼।
ਇਹ ਮਾਡਰਨ ਬਜ਼ੁਰਗ ਨੇ ਇਹ, ਮੈਂ ਕਿਹਾ ਮਾਡਰਨ ਬਜ਼ੁਰਗ ਨੇ, ਇਹਨਾਂ ਨੂੰ ਸਾਰੀਆਂ ਖੇਡਾਂ ਆਉਂਦੀਆਂ ਇੱਥੇ।
ਹਾਂਜੀ, ਇੰਡੀਆ 'ਚ ਤਾਂਸ਼ਾ ਖੇਡਦੇ ਸੀ ਕੱਲੀਆਂ, ਇੱਥੇ ਆ ਕੇ ਇਹ ਵੀ ਸਿੱਖ ਗਏ।
ਏਰੀਆ ਮੁਕਤਸਰ ਤੋਂ ਆਉਣਾ ਹੈ।
ਅੱਛਾ, ਕਿਹੜਾ ਜੀ?
ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਪਿੰਡ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਮੈਨੂੰ ਸਾਲ ਹੋ ਗਿਆ ਆਇਆ ਨੂੰ।
ਜੀ ਲੱਗਿਆ ਵਧੀਆ?
ਵਧੀਆ, ਨਜ਼ਾਰੇ ਲਈਦੇ।
ਮੈਂ ਕਿਹਾ ਆਹ ਤਾਂ ਨਵੀਆਂ ਖੇਡਾਂ ਦੇਖੀਆਂ ਇੱਥੇ ਆ ਕੇ, ਇੰਡੀਆ 'ਚ ਤਾਂ ਕੱਲੀਆਂ ਤਾਂਸ਼ਾਂ ਖੇਡਦੇ ਸੀ। ਹੈਂ।
ਪਹਿਲੀ ਵਾਰੀ ਸਿੱਖਿਆ ਮੈਂ ਵੀ ਇੱਥੇ ਆ ਕੇ।
ਅੱਛਾ, ਚਲੋ ਵਧੀਆ ਵਧੀਆ। ਉਹ ਦੇਖੋ ਬਾਪੂ ਕਿਵੇਂ, ਆਹ ਦੇਖੋ, ਹਾਂਜੀ, ਆਹ ਦੇਖੋ, ਆਹ ਦੇਖੋ, ਇਹ ਐਂ ਲਾਉਂਦੇ ਆ ਨਿਸ਼ਾਨੇ। ਕਿਆ ਬਾਤ ਹੈ, ਜੈਸਾ ਦੇਹ ਵੈਸਾ ਭੇਸ ਹੋ ਜਾਂਦਾ ਕਹਿੰਦੇ। ਬਿਜ਼ੀ ਨੇ ਗੇਮ 'ਚ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਚੜ੍ਹਦੀ ਕਲਾ।
ਤੁਸੀਂ
ਬਾਬਿਆਂ ਦੀ ਦੇਖ ਲਓ ਇੱਧਰ ਸੀਫ ਚੱਲੀ ਜਾਂਦੀ ਆ, ਸੀਫ ਹੀ ਚੱਲਦੀ ਹੈ।
ਠੀਕ ਹੈ ਜੀ।
ਲੈ, ਨਾ ਪੰਜਾਬ 'ਚ ਛੱਡੀ ਨਾ ਇੱਥੇ ਆ ਕੇ ਛੱਡੀ।
ਇੱਥੇ ਵਿਹਲਿਆਂ ਨੇ ਕੀ ਕਰਨਾ?
ਹਾਂਜੀ,
ਇੱਥੇ ਵਿਹਲਿਆਂ ਨੇ ਕੀ ਕਰਨਾ, ਇਹੋ ਖੇਲਣੀ ਆ।
ਚਲੋ ਵਧੀਆ ਵਧੀਆ, ਚੜ੍ਹਦੀ ਕਲਾ।
ਐਂ ਕਰੋ, ਥੱਲੇ ਚਾਹ ਪੀਓ ਜਾ ਕੇ।
ਹਾਂਜੀ, ਥੱਲੇ ਚਾਹ ਹੈ ਜੀ?
ਹਾਂਜੀ, ਚਾਹ ਪੀਓ ਜਾਓ, ਨਾਲੇ ਉੱਥੇ ਸਾਰੇ ਹੋਰ ਹੈਗੇ।
ਚਲੋ ਜਾ ਆਏ ਨੇ ਬਾਪੂ ਜੀ, ਜਾ ਆਏ ਨੇ। ਅੱਛਾ, ਸਾਰਿਆਂ ਲਈ ਬਣਦੀ ਹੁੰਦੀ ਹੈ?
ਸਾਰਿਆਂ ਲਈ ਆ।
ਮੈਨੂੰ ਐਸੇ ਮੰਗਦੇ ਘਰੇ ਜਾਂਦੇ ਆ ਚਾਹ ਪੀਣ।
ਨਹੀਂ ਨਹੀਂ,
ਅੱਛਾ, ਇੱਥੇ ਹੀ ਬਣਦੀ ਹੈ।
ਸੀ ਮੈਂ ਕਿਹਾ ਸੀ ਨਾ ਵੀ ਤਿੰਨ ਵਾਲੀ ਚਾਹ ਦਾ ਟਾਈਮ ਹੋ ਗਿਆ।
ਤਿੰਨ ਵਾਲੀ ਚਾਹ ਦਾ ਹੋਇਆ ਟਾਈਮ ਵੀ ਹੋਇਆ ਹੋਇਆ।
ਚਾਹ ਦੇ ਨਾਲ ਬਿਸਕੁਟ ਵੀ ਬਣਨਗੇ।
ਆ ਫਿਰ ਚਾਹ ਫਿਰ ਅਹ, ਤੁਸੀਂ ਆਏ ਹੋ, ਚਾਹ ਤਾਂ ਤੁਹਾਨੂੰ ਦੇਣੀ ਦੇਣੀ ਹੈ ਨਾ।
ਚਲੋ ਜੀ, ਬੇਗੀਆਂ ਜੱਕੇ ਗੋਲੇ ਇੱਥੇ ਵੀ ਉਵੇਂ ਹੀ ਹੈ।
ਫੜ ਲਈ ਵੇਗੀ, ਵੇਗੀ ਫੜ ਲਈ,
ਹਾਂਜੀ, ਫੜ ਲਈ, ਫੜ ਲਈ।
ਆਸੀ ਪਾ ਗਈ ਨਾਲੇ।
ਚਲੋ, ਇਹ ਕਿਚਨ ਆ ਗਈ ਜੀ ਸੱਥਾਂ ਦੇ ਵਿੱਚ ਐ। ਬਾਹਰਲੇ ਦੇਸ਼ਾਂ 'ਚ ਬਾਪੂਆਂ ਦੀ ਕਿਚਨ ਵੀ ਬਣਾਈ ਹੁੰਦੀ ਹੈ। ਚਾਹ ਚ ਡਬੋ ਡਬੋ ਬਿਸਕੁਟ ਖਾਂਦੇ। ਕਿਵੇਂ ਬਾਪੂ ਜੀ, ਤਕੜੇ ਹੋ?
ਠੀਕ ਆ, ਵਧੀਆ, ਬਹੁਤ ਵਧੀਆ,
ਚਲੋ ਵਧੀਆ, ਚੱਲੀ ਜਾਂਦੀ ਹੈ ਜ਼ਿੰਦਗੀ।
ਚੜ੍ਹਦੀ ਕਲਾ ਚ।
ਚਲੋ ਚੜ੍ਹਦੀ ਕਲਾ ਚਾਹੀਦੀ ਹੈ ਨਾ ਪੰਜਾਬ ਵਾਲਿਆਂ ਦੀ। ਹੈ ਹੋਰ ਬਾਪੂ ਜੀ, ਚੜ੍ਹਦੀ ਕਲਾ। ਚਲੋ
ਇਹਦਾ ਮਤਲਬ ਤੁਸੀਂ ਜਾਂਦੇ ਸਾਰੇ ਮੁਲਕਾਂ 'ਚ,
ਹਾਂਜੀ
ਹਾਂਜੀ ਹਾਂਜੀ ਸਰ।
ਸਾਰੇ ਮੁਲਕਾਂ 'ਚ ਵੀ ਘੁੰਮਣ ਜਾਂਦੇ ਹੁੰਦੇ।
ਹਾਂਜੀ, ਮੈਂ ਹੀ ਜਾਣਾ ਹੁੰਦਾ ਸਾਰੇ ਮੁਲਕਾਂ 'ਚ।
ਮੈਂ ਤੁਹਾਡੇ ਸਿਆਣਾ ਆ ਕੇ ਨਾ ਮੈਨੂੰ ਵੇਖਦਾ ਰਹਿੰਦਾ, ਮੈਂ ਮੈਂ ਟੀਵੀ ਤੇ ਵੇਖਦਾ ਪਾਕਿਸਤਾਨ ਸਾਰੇ ਜਗ੍ਹਾ।
ਅੱਛਾ, ਅਸੀਂ ਦੋਨੇ ਜਾਂਦੇ ਹਾਂ ਜੀ। ਹਾਂਜੀ ਜੀ ਜੀ, ਸਾਰੇ ਕਿਤੇ। ਮੈਨੂੰ ਐ ਲੱਗਦਾ ਬਜ਼ੁਰਗ ਕੋਈ ਬਜ਼ੁਰਗ ਵਿਰਲਾ ਹੀ ਹੋਊ ਜਿਹੜਾ ਨਹੀਂ ਦੇਖਦਾ, ਸਾਰੇ ਦੇਖਦੇ ਆ, ਹਨਾ। ਚਲੋ ਸ਼ੁਕਰੀਆ ਜੀ, ਮਿਲਦੇ ਆ। ਹੈ ਚੰਗਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਸ ਲੈ ਲੈਂਦੇ ਹਾਂ ਜੀ, ਚਾਹ ਲੈ ਲੈਂਦੇ ਆ। ਬਾਪੂ ਹੁਣੀ ਕਹਿੰਦੇ ਚਾਹ ਪੀ ਕੇ ਜਾਇਓ, ਐ ਨਹੀਂ ਜਾਣਾ ਕਹਿੰਦੇ। ਹੈ ਕੱਪ ਜਾ ਕੇ।
ਅਸਲ 'ਚ ਨਾ ਆਪਣੇ ਆਪਣੇ ਸਾਰੇ ਦੀ ਆਦਤ ਹੈ ਨਾ, ਮੇਰੇ ਡੈਡੀ ਦਾ ਤਾਂ ਹੁਣ ਤੱਕ ਸੁਭਾਅ ਹੈ, ਗਲੀ 'ਚ ਕੋਈ ਜਾਂਦਾ ਹੋਵੇ, ਚਾਹ ਧਰ ਲਓ, ਚਾਹ ਪੀ ਕੇ ਜਾਓ।
ਹਾਂਜੀ, ਚਾਹ ਪੀ ਲਓ ਯਾ
ਪੰਜਾਬ ਵਾਲੇ ਪੰਜਾਬ 'ਚੋਂ ਬਾਹਰ ਜ਼ਰੂਰ ਆ ਗਏ, ਪਰ ਇਹਨਾਂ ਦੇ ਉਹ ਨਹੀਂ ਜਾਂਦਾ ਵੀ ਚਾਹ ਪੀ ਕੇ ਜਾਓ।
ਚਾਹ ਪਾਣੀ ਦਾ ਨਾਮ ਲੈਣਾ ਨਹੀਂ ਭੁੱਲੇ।
ਹਾਂ।
ਚਲੋ ਪਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੈ ਪੁੱਤ, ਵਧੀਆ ਜਾਵੇ, ਚੜ੍ਹਦੀ ਕਲਾ ਕੇ।
ਚੜ੍ਹਦੀ ਕਲਾ? ਹੋਰ ਪਰਿਵਾਰ ਠੀਕ ਹੈ?
ਐ ਮੌਜਾਂ ਮੌਜਾਂ, ਬਾਬੇ ਦੀ ਕਿਰਪਾ।
ਚਲੋ ਵਧੀਆ ਚਾਹੀਦਾ।
ਹਾਂ, ਨਜ਼ਾਰੇ ਲੈਣ ਡਿਆ ਤੇਰੇ ਰਾਜ ਵਿੱਚ।
ਨਾ ਸਾਡਾ ਤਾਂ ਗੱਲ ਪਰਮਾਤਮਾ ਦਾ ਜੀ।
ਹਾਂ।
ਬਾਬਿਆਂ ਨੂੰ ਕਹਿੰਦੇ ਫੁੱਲ ਸਹੂਲਤ ਹੈ, ਫਿੱਕੀ ਚਾਹ ਵੀ ਬਣਦੀ ਹੈ, ਮਿੱਠੀ ਵੀ ਬਣਦੀ ਹੈ, ਮਨਪਸੰਦ ਪੀਂਦੇ ਆ।
ਤਾਂ ਅੱਗੇ ਤਾਂ ਹੋਰ ਵੀ ਕਰਦੇ ਸੀ, ਹੁਣ ਬੰਦ ਹੋ ਗਏ।
ਅੱਛਾ, ਹਾਲਾਤ ਮਾੜੇ ਹੋ ਗਏ ਹੁਣ। ਸੋ ਇਹ ਸੀ ਜੀ ਆਪਣੇ ਬਜ਼ੁਰਗਾਂ ਦੀਆਂ ਸੱਥਾਂ, ਤੇ ਬਜ਼ੁਰਗ ਯਾਰ ਵਲੌਗ ਬਹੁਤ ਦੇਖਦੇ ਆ। ਬਾਹਰ ਤੁਸੀਂ ਦੇਖ ਲਓ ਵੀ ਇਹ ਵੀ ਜ਼ਿਆਦਾ ਕਾਰਨ ਆ ਵੀ ਟਾਈਮ ਪਾਸ ਨੂੰ ਕੁਝ ਹੋਰ ਚੀਜ਼ਾਂ ਹੁੰਦੀਆਂ ਨਹੀਂ ਹਨਾ ਬਜ਼ੁਰਗਾਂ ਨੂੰ। ਫਿਰ ਘਰੇ ਬੈਠਿਆਂ ਨੂੰ ਜਦੋਂ ਮਿਲਦਾ ਹੈਗਾ ਚੰਗਾ ਦੇਖਣ ਨੂੰ, ਦੇਸ਼ ਦੁਨੀਆ ਘੁੰਮ ਲੈਂਦੇ ਆ ਹਨਾ, ਤੇ ਬੜਾ ਚੰਗਾ ਲੱਗਦਾ ਜਦੋਂ ਸਾਰੇ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ ਹਨਾ। ਤੇ ਵੱਡਿਆਂ ਦੇ ਪਿਆਰ ਸਦਕੀ ਅਸੀਂ ਜਿਹੜਾ ਇੰਨਾ ਤੁਰੇ ਫਿਰਦੇ ਆ। ਤੇ ਹੁਣ ਇਸ ਤੋਂ ਬਾਅਦ ਜੀ ਤੁਹਾਨੂੰ ਦਿਖਾ ਕੇ ਸੱਥ ਸੀ ਦਿਖਾਉਣੀ ਸੀ, ਤੇ ਜਿਹੜੇ ਸਾਡੇ ਮਾਸਟਰ ਜੀ ਆ ਤੁਹਾਨੂੰ ਦੱਸਿਆ, ਉਹਨਾਂ ਦੇ ਘਰੇ ਜਾਣਾ ਜੀ ਅਸੀਂ, ਤੇ ਉਹਨਾਂ ਦੇ ਘਰੇ ਹੋ ਕੇ ਫਿਰ ਹੋਰ ਏਰੀਆ ਦਿਖਾਉਣੇ ਆ ਇਹਦਾ ਪੰਜਾਬੀਆਂ ਵਾਲੀ। ਇਹ ਏਰੀਆ ਕਿਹੜਾ ਜਿੱਥੇ ਆਪਾਂ ਆਏ ਸੀਗੇ ਹੁਣ?
ਇਹ ਵਾਲਾ ਏਰੀਆ ਹੈਗਾ ਜੀ ਮਿਲਵੁੱਡ ਏਰੀਆ।
ਅੱਛਾ, ਠੀਕ ਆ।
ਹਾਂਜੀ, ਇੱਥੇ ਪਹਿਲਾਂ ਆਪਾਂ ਗੁਰੂ ਘਰ ਗਏ ਸੀ, ਇਸੇ ਏਰੀਆ 'ਚ ਗੁਰੂ ਘਰ ਆਪਣਾ ਤੇ ਨਾਲ ਹੋਰ ਏਰੀਆ ਆਪਣੇ।
ਤੇ ਹਾਂਜੀ, ਹਾਂ ਹਾਂ ਹਾਂ। ਕਿਹੜੇ ਕਿਹੜੇ ਇਲਾਕੇ ਇੱਥੇ ਪੰਜਾਬੀਆਂ ਦੇ, ਮਤਲਬ ਕਿੱਥੇ ਕਿੱਥੇ ਰਹਿੰਦੇ ਹੈਗੇ ਆਪਣੇ ਬੰਦੇ?
ਹਾਂਜੀ।
ਇੱਥੇ ਆਪਣਾ ਸਿਲਵਰ ਬੈਰੀ ਹੈ ਜੀ, ਤੇ ਟੈਮਰੈਕ ਹੋ ਗਿਆ, ਐਸਟਰ ਹੋ ਗਿਆ, ਲੌਰਲ ਹੋ ਗਿਆ, ਮੈਪਲ ਹੋ ਗਿਆ।
ਅੱਛਾ। ਹਾਂ ਹਾਂ ਹਾਂ।
ਇਹ ਸਾਊਥ ਵੈਸਟ ਕਮਿਊਨਿਟੀ ਹੈ ਸਾਰੀ ਆਪਣੇ ਪੰਜਾਬੀਆਂ ਦੀ ਆ।
ਅੱਛਾ, ਜਿਵੇਂ ਪੰਜਾਬੀ ਕਹਿੰਦੇ ਵੀ ਸਾਊਥ ਵੈਸਟ 'ਚ ਰਹਿੰਦਾ, ਸਾਰੇ ਇੱਥੇ ਹੀ ਆ।
ਸਾਰੇ ਪੰਜਾਬੀ ਆਪਣੇ ਇੱਥੇ ਹੀ ਨੇ ਜੀ।
ਠੀਕ ਆ। ਹੋਰ ਕੋਈ ਇਹ ਤੋਂ ਇਲਾਵਾ ਜਿਵੇਂ ਸੱਥ ਸੀ, ਗੁਰੂ ਘਰ ਹੋ ਗਿਆ, ਹੋਰ ਪੰਜਾਬੀਆਂ ਵਾਲੀ ਜਗ੍ਹਾ ਹੈਗੀ ਆ ਕੋਈ ਮਤਲਬ?
ਹਾਂਜੀ, ਆਪਣੇ ਸਤਾਰਾਂ ਸਤਾਰਾਂ ਸਟਰੀਟ ਤੇ ਆਪਣੇ ਰੈਕ ਸੈਂਟਰ ਹੈ ਜੀ, ਉੱਥੇ ਵੀ ਆਪਣੇ ਪੰਜਾਬੀ ਬਜ਼ੁਰਗ ਬਹਿੰਦੇ ਆ, ਤਾਸ਼ ਖੇਡਦੇ ਹੈਗੇ।
ਹਾਂਜੀ। ਅੱਛਾ ਅੱਛਾ ਅੱਛਾ।
ਇੱਕ ਸਤਾਰਾਂ ਦੀ ਮਾਰਕੀਟ ਵੱਜਦੀ ਜੀ ਇੱਥੇ, ਉਹ ਵੀ ਹਾਂ ਉਹ ਵੀ ਦੇਖਣ ਵਾਲੀ ਜੀ ਵਧੀਆ।
ਚਲੋ ਫਿਰ ਚੱਲਦੇ ਆਂ ਉੱਥੇ ਵੀ ਲੈ ਕੇ ਚਲੋ, ਬਾਅਦ ਚੋਂ ਮਾਸਟਰ ਜੀ ਕੇ ਬਾਅਦ ਚੋਂ ਚੱਲਾਂਗੇ, ਹੁਣ ਤਾਂ
ਹਾਂਜੀ, ਠੀਕ ਹੈ ਜੀ, ਮਾਸਟਰ ਕੇ
ਹਾਂਜੀ ਹਾਂਜੀ ਉਹ ਤਾਂ
ਖਾਣੇ ਹੀ ਖਾਣਾ ਗੱਲ।
ਬਾਅਦ ਚ ਚੱਲਾਂਗੇ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਦੇਖੋ ਐ ਪੜਾਉਂਦੇ ਨੇ ਜਵਾਕ ਇੱਥੇ ਦਾਦੇ ਪੋਤਿਆਂ ਨੂੰ, ਸਕੂਲੋਂ ਲੈ ਕੇ ਆਇਆ ਬੈਗ ਚੱਕੀ ਤੁਰੇ ਜਾਂਦੇ ਹੈ,
ਨਹੀਂ, ਉੱਥੋਂ ਹੀ ਆਇਆ ਆਪਣੇ ਉਹ ਵਾਲੇ ਗੁਰਦੁਆਰੇ ਵਾਲੇ ਸਕੂਲ ਚ ਆਇਆ।
ਬਜ਼ੁਰਗ ਸਾਂਭਣ ਨੂੰ ਹੀ ਨੇ। ਅੱਛਾ, ਗੁਰਦੁਆਰੇ ਵਾਲੇ ਸਕੂਲ ਚੋਂ ਆਏ ਆ?
ਹਾਂਜੀ ਹਾਂਜੀ
ਓਕੇ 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 ਓਕੇ। ਰਾਹ ਜਾਂਦੇ ਅਸੀਂ ਰੁਕੇ ਇੱਕ ਪਲਾਜ਼ੇ ਦੇ ਵਿੱਚ। ਇੱਥੇ ਵੀ ਕੈਲਗਰੀ, ਸਰੀ, ਐਬਸਫੋਰਡ ਵਾਂਗੂ ਪਲਾਜ਼ੇ ਬਣੇ ਹੋਏ ਆ ਸਾਰੇ, ਜਿੱਥੋਂ ਸ਼ਾਪਿੰਗ ਕਰਨ ਆਉਂਦੇ ਆ। ਬਾਕੀ ਜਦੋਂ ਬੰਦੇ ਦੀ ਇੱਥੇ ਕਿਤੇ ਨਿਗਾਹ ਪੈਂਦੀ ਆ ਆਲੇ ਦੁਆਲੇ ਨਾ ਦੇਖਦੇ ਗਲੀਆਂ 'ਚ ਜਾਂਦੇ, ਤੇ ਪੰਜਾਬੀ ਇੱਥੇ ਵੀ ਉਵੇਂ ਲਿਖੀ ਹੋਈ ਆ ਜਿਵੇਂ ਸਾਰੇ ਥਾਵੇਂ ਅਸੀਂ ਪੜ੍ਹਦੇ ਆਏ ਆ, ਤੇ ਦਿਖਾਉਨੇ ਆ ਹੁਣ ਤੁਹਾਨੂੰ। ਇੱਥੇ ਤਾਂ ਨਾ ਅਸੀਂ ਮੱਲੋ ਜੋਰੀ ਰੁਕੇ ਆ ਜਦੋਂ ਮੇਰੀ ਨਿਗਾਹ ਪਈ, ਕਿਉਂਕਿ ਆਹ ਚੀਜ਼ ਤਾਂ ਸਰੀ 'ਚ ਵੀ ਨਹੀਂ ਦੇਖੀ। ਡਰਮ ਨੇ ਨਾ ਜਿਹੜੇ ਪੰਜਾਬੀ ਪੀਣ ਦੇ, ਠੇਕਾ ਸ਼ਰਾਬ ਦਾ, ਤੇ ਇਹ ਤਾਂ ਘਰ ਦੀ ਕੱਢੀ ਜਾਂਦੇ ਨੇ ਖੇਤਾਂ ਖੂਤਾਂ 'ਚ, ਉੱਥੇ ਵੀ ਚੱਲੀ ਜਾਂਦਾ। ਆਹ ਦੇਖੋ ਸਾਰੇ ਪੰਜਾਬੀ 'ਚ ਬੋਰਡ ਤੇ ਐਸੇ ਤਰੀਕੇ ਕਰਕੇ ਪਲਾਜ਼ੇ ਥਾਂ ਥਾਂ, ਇਹ ਤਾਂ ਹੁਣ ਸਾਰੇ ਸ਼ਹਿਰਾਂ 'ਚ ਹੀ ਤੁਹਾਨੂੰ ਦੇਖਣ ਨੂੰ ਮਿਲਦੇ ਆ ਹਨਾ। ਤੇ ਇੱਥੋਂ ਆਪਣੇ ਪੰਜਾਬੀ ਬੰਦੇ ਸ਼ਾਪਿੰਗ ਵਗੈਰਾ ਹੋਰ ਕਰਦੇ ਆ। ਇਹ ਦੇਖੋ ਆਪਣੇ ਪੰਜਾਬ ਵਾਲਿਆਂ ਨੇ ਨਾ ਇੱਥੇ ਰੈਸਟੋਰੈਂਟਸ ਦੇ ਨਾਮ ਵੀ ਦੇਸੀ ਰੱਖਿਆ ਜਮਾ, ਦੇਸੀ ਤੜਕਾ, ਅਲਟੀਮੇਟ ਇੰਡੀਅਨ ਕੁਜ਼ੀਨ, ਸਾਰਾ ਕੁਝ ਮਿਲਦਾ ਹੈਗਾ। ਤੇ ਭਾਵੇਂ ਜੀ ਡੋਸੇ ਲੈ ਲਓ, ਸਾਊਥ ਇੰਡੀਅਨ ਖਾ ਲਓ, ਸਮੋਸੇ ਖਾ ਲਓ ਤੇ ਕੁਲਚੇ ਛੋਲੇ ਖਾ ਲਓ, ਸਾਰਾ ਕੁਝ ਖਾਣੇ ਦਾਣੇ ਐਡਮਿੰਟਨ 'ਚ ਆਪਣੇ ਪੰਜਾਬੀ ਨਾਲ ਹੀ ਲਿਆਏ।
ਜੀ। ਇਹ ਹੈ ਜੀ ਐਡਮਿੰਟਨ ਵਾਲਿਆਂ ਦਾ ਸਤਾਰਾਂ ਸੈਕਟਰ ਪਲਾਜ਼ਾ।
ਹਾਂਜੀ।
ਹਾਂਜੀ, ਇੱਥੇ ਆਪਣੇ ਪੰਜਾਬੀਆਂ ਦੇ ਸ਼ਾਪਸ ਨੇ ਸਾਰੀਆਂ, ਗਰੋਸਰੀ ਸਟੋਰ ਵੀ ਹੈਗੇ ਜੀ ਇੱਥੇ ਆਪਣੇ।
ਅੱਛਾ ਜੀ।
ਹਾਂਜੀ ਹਾਂਜੀ
ਗੇੜੀਆਂ ਵੀ ਚੰਡੀਗੜ੍ਹ ਵਾਂਗੂ ਲੱਗਦੀਆਂ ਕਿ ਨਾ ਇੱਥੇ?
ਹਾਂਜੀ। ਹੁਣ
ਹਾਂਜੀ ਹਾਂ, ਉਹ ਪ- ਪੌੜੀਆਂ ਗੇੜੀਆਂ ਲੱਗਦੀਆਂ ਇੱਥੇ ਚੰਡੀਗੜ੍ਹ ਵਾਂਗੂ,
ਹੁਣ ਲੱਗਣ ਲੱਗ ਗਈਆਂ ਜੀ।
ਨਾ ਨਾ ਲੱਗਣ ਲੱਗ ਗਏ,
ਹੁਣ ਲੱਗਣ ਲੱਗ ਗਈਆਂ।
ਹਾਂਜੀ ਹਾਂਜੀ, ਨਵੀਂ ਮੰਡੀਰ ਆ ਗਈ
ਨਵੇਂ ਨਵੀਂ ਮੰਡੀਰ ਲਾਉਂਦੀ ਆ।
ਹਾਂ
ਜੋ ਲਾਉਣ ਲੱਗ ਗਏ ਆ।
ਆ ਹੁਣ ਸਰ ਗੱਡੀ ਵੀ ਪਤੰਦਰ ਚੱਕਵੀਂ ਚੱਕਵੀਂ ਲੈਂਦੇ ਆ ਹਨਾ,
ਹਾਂਜੀ ਹਾਂ
ਹਾਂਜੀ ਹਾਂਜੀ ਹਾਂਜੀ
ਉਹੀ ਤਾਂ ਪੱਟਦੇ ਆ, ਸਾਰੇ ਨੂੰ ਬੁਲਾਉਂਦੇ ਆ।
ਹਾਂਜੀ ਹਾਂ।
ਅੱਛਾ, ਤੇ ਗਰੋਸਰੀ ਗਰੋਸਰੀ ਸਾਰੀ ਮਿਲ ਜਾਂਦੀ ਇੰਡੀਆ ਵਾਲੀ ਏ ਟੂ ਜ਼ੈਡ ਹੈ?
ਹਾਂਜੀ, ਸਾਰੀ ਇੰਡੀਆ ਵਾਲੀ ਗਰੋਸਰੀ ਮਿਲ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ, ਸਾਰੇ ਪਲਾਜ਼ੇ ਹਰੇਕ ਕਮਿਊਨਿਟੀ ਵਿੱਚ ਸਾਰਿਆਂ 'ਚ ਪਲਾਜ਼ੇ ਬਣੇ ਹੋਏ ਆ।
ਠੀਕ ਹੈ।
ਹਾਂਜੀ ਹਾਂਜੀ, ਸਾਰੇ
ਤੇ ਹੈ ਵੀ ਇਹ ਮਤਲਬ ਜਿਵੇਂ ਸ਼ਾਪਸ ਕੱਲੀਆਂ ਪਲਾਜ਼ੀ ਨੇ ਜਾਂ ਪਲਾਜ਼ੀ ਪੰਜਾਬੀਆਂ ਦਾ?
ਪ੍ਰਾਈਸ ਹਾਂ, ਸਾਰਾ ਪੰਜਾਬ ਪੰਜਾਬ ਪਲਾਜ਼ੇ ਪੰਜਾਬੀਆਂ ਦਾ ਜੀ।
ਇਹ ਆਪਣਾ ਪੰਜਾਬੀਆਂ ਦੇ ਪਲਾਜ਼ਾ। ਹਾਂਜੀ
ਠੀਕ ਆ। ਮੈਂ ਮੈਂ ਫਿਰ ਵੱਡੇ ਕਾਰੋਬਾਰ ਨੇ ਐਡਮਿੰਟਨ 'ਚ ਵੀ ਹਨਾ।
ਹਾਂਜੀ ਹਾਂ ਹਾਂਜੀ ਹਾਂ, ਫੁੱਲ ਫੁੱਲ
ਹਾਂਜੀ।
ਹੂੰ।
ਵੱਡੇ ਕਾਰੋਬਾਰ ਨੇ ਜੀ।
ਜੀ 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 ਜੀ। ਮਤਲਬ ਇਹ ਕਹਾਵਤਾਂ ਸੀਗੀਆਂ ਵੀ ਜਿੱਥੇ ਪੰਜਾਬੀ ਜਾਂਦੇ ਆ ਨਾ, ਨਵਾਂ ਪੰਜਾਬ ਵਸਾ ਲੈਂਦੇ ਆ। ਵਾਕਈ ਗੱਲ ਹੈ ਵੀ ਅਸੀਂ ਜਿਹੜੇ ਜਿਹੜੇ ਇਲਾਕਿਆਂ 'ਚ ਹੁਣ ਇੱਥੇ ਫਿਰ ਰਹੇ ਹਾਂ ਤਾਂ ਮਸ਼ਹੂਰ ਆ। ਤੇ ਅਗਲੇ ਟੂਰ 'ਚ ਨਾ ਜਦੋਂ ਨੈਕਸਟ ਟਾਈਮ ਚੱਕਰ ਮਾਰਾਂਗੇ ਅਸੀਂ ਉੱਪਰਲੇ ਪਾਸੇ, ਕਿਹੜੇ ਕਿਹੜੇ ਪੈਂਦੇ ਆ ਉੱਪਰ?
ਵਾਈਟ ਹਾਰਸ ਪੈਂਦਾ ਮੇਰੇ ਖਿਆਲ ਚ ਤਾਂ ਹਨਾ?
ਹਾਂਜੀ।
ਵਾਈਟ ਹਾਰਸ ਅਲਬਰਟਾ ਚ ਹੀ ਉਹ ਵਾਈਟ
ਵਾਈਟ ਨਹੀਂ, ਉਹ you
white horse
ਯੂਕੋਨ
ਉਹ ਯੂਕੌਨ ਚ,
ਯੂਕੌਨ ਚ।
ਯੂਕੋਨ ਚ ਹਨਾ?
ਯੂਕੌਨ ਚ।
ਹਾਂ, ਯੂਕੋਨ ਚ ਯੈਲੋ ਨਾਈਫ ਹੈ।
ਇੱਕ ਯੈਲੋ ਨਾਈਫ ਪੈਂਦਾ, ਉਹ ਆਗਾ ਨਾਰਥ ਟੈਰੀਟਰੀ ਚ।
ਤੁਸੀਂ ਐਂ ਦੇਖੋ ਵੀ ਇੱਥੋਂ ਦੋ ਹਜ਼ਾਰ ਕਿਲੋਮੀਟਰ ਉੱਪਰ ਹੈ ਇੱਥੋਂ, ਤੇ ਉੱਥੇ ਵੀ ਪੰਜਾਬੀ ਬੈਠੇ, ਕਹਿੰਦੇ ਉੱਥੇ ਗੁਰੂ ਘਰ ਬਣੇ ਆ ਸਾਰਾ ਕੁਝ। ਵੀ ਇਹ ਜਿਹੜੇ ਤਾਂ ਇਹ ਤਾਂ ਜਿੰਨੇ ਏਰੀਆ ਅਸੀਂ ਘੁੰਮ ਰਹੇ ਆ ਤਾਂ ਪੰਜਾਬੀਆਂ ਦੇ ਪੁਰਾਣੇ ਮਸ਼ਹੂਰ ਕੀਤੇ ਹੋਏ ਆ ਹਨਾ, ਨਵੇਂ ਏਰੀਆ 'ਚ ਵੀ ਇੰਨੇ ਜਾ ਜਾ ਬਹਿ ਗਏ। ਮੈਨੂੰ ਲੱਗਦਾ ਨਹੀਂ ਵੀ ਕਿਸੇ ਟਾਈਮ ਨੂੰ ਕੋਨਾ ਕੋਨਾ ਕੈਨੇਡਾ ਦਾ ਭਰ ਲੈਣਾ ਹਨਾ ਪੰਜਾਬ ਨੇ। ਸਤਿ ਸ਼੍ਰੀ ਅਕਾਲ ਮਾਸਟਰ ਜੀ, ਕਿਵੇਂ ਹੋ? ਲੈ ਦੇਖ ਲਓ, ਸਾਡੇ ਕਰਕੇ ਬਾਹਰ ਖੜੇ ਸੀ ਕਦੋਂ ਦੇ, ਐਂ ਜਿਵੇਂ ਦਰਵਾਜ਼ੇ 'ਚ ਖੜੇ ਹੀ ਡੀਕਦੇ ਹੁੰਦੇ, ਐਂ ਡੀਕੀ ਜਾਂਦੇ ਸੀ ਕਦੋਂ ਆਉਣਗੇ।
ਹਾਂਜੀ, ਇੰਨੀ ਵੇਟ ਸੀ ਜੀ, ਬਹੁਤ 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 ਤੁਹਾਨੂੰ।
ਚਲੋ ਸ਼ੁਕਰੀਆ ਸ਼ੁਕਰੀਆ। ਇਹਨਾਂ ਨੇ ਬਥੇਰੇ ਛਿੱਤਰ ਖਾਦੇ ਇਹਨਾਂ ਤੋਂ, ਮੇਰੇ ਤਾਇਆ ਜੀ ਵੀ ਲੱਗਦੇ ਨਾਲ, ਬਥੇਰੇ ਛਿੱਤਰ ਖਾਦੇ ਆ।
ਹਾਂਜੀ, ਚਲੋ ਵਾਹਿਗੁਰੂ, ਬਹੁਤ ਵਧੀਆ ਪੁੱਤ, ਕਿਰਪਾ।
ਚਲੋ ਹੋਰ ਵਧੀਆ ਜੀ ਲੱਗਿਆ ਜੀ। ਇਹ ਇਕੱਠੀ ਪੜ੍ਹੇ ਹੋਏ ਆ ਜੀ, ਅਮਰਤ ਵੀ ਪੜ੍ਹਿਆ ਇਹਨਾਂ ਕੋਲੋਂ। ਕਿਉਂ ਅਮਰਤ?
ਹਾਂਜੀ ਹਾਂਜੀ, ਇਕੱਠੇ ਇੱਕੋ ਕਲਾਸ।
ਦੱਸ ਬਾਈ, ਕਿੰਨੇ ਕੁ ਛਿੱਤਰ ਖਾਦੇ ਆ?
ਵਾਧੂ ਖਾਦੇ ਨੇ ਜੀ।
ਵਾਧੂ ਖਾਦੇ ਨੇ। ਹਾਂ, ਹੋਰ ਜੀ ਕਿਵੇਂ ਚੱਲੀ ਜਾਂਦੀ ਆ ਲਾਈਫ?
ਬਹੁਤ ਵਧੀਆ, ਬਹੁਤ ਵਧੀਆ ਪੁੱਤ, ਬਹੁਤ ਵਧੀਆ ਲੱਗਿਆ।
ਜੀ ਲੱਗਿਆ? ਪਿੰਡ ਵਾਲੇ ਦੇਖਣਗੇ ਹੁਣ ਤੁਹਾਨੂੰ ਸਾਰੇ ਹੈਂ।
ਕਿਰਪਾ ਹੈ ਵਾਹਿਗੁਰੂ ਦੀ ਕਿਰਪਾ ਹੈ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ। ਚਲੋ ਬੜੀ ਦੂਰ ਐਡਮਿਟ।
ਤੁਹਾਨੂੰ ਦੇਖ ਕੇ ਤਾਂ ਮਨ ਤੁਹਾਨੂੰ ਦੇਖ ਕੇ ਤਾਂ ਮਨ ਹੀ ਖੁਸ਼ ਹੋ ਗਿਆ, ਬਾਗੋ ਬਾਗ ਹੋ ਗਿਆ ਜਿਹੜੇ ਦਿਨ।
ਹਾਂਜੀ, ਚਲੋ ਮਿਹਰਬਾਨੀ, ਸ਼ੁਕਰੀਆ ਤੁਹਾਡਾ, ਸ਼ੁਕਰੀਆ। ਹਾਂਜੀ ਚਲੋ ਜੀ, ਬੈਠੀ ਹੈ ਹੁਣ।
ਹੋਰ ਆਓ ਜੀ।
ਇਹ ਆਪਣਿਆਂ ਦਾ ਪਿਆਰ ਹੁੰਦਾ ਜਿਹੜਾ ਇੱਥੇ ਗਰਾਹ 'ਚ ਖੜੇ ਡੀਕੇ ਜਾਂਦੇ। ਮੈਂ ਦੂਰੋਂ ਦੇਖ ਲਿਆ, ਮੈਂ ਕਿਹਾ ਉਹ ਖੜਿਆ, ਲੈ ਘਰ ਨੰਬਰ ਦੇਖਣ ਦੀ ਲੋੜ ਨਹੀਂ। ਇਹ ਦੇਖ ਲਓ, ਐਡਵੈਂਚਰ ਰਹਿ ਕੇ ਵੀ ਨਹੀਂ ਆਉਂਦੇ ਵੈਸੇ।
ਸਾਈਡ ਤੇ ਪਾ ਲਓ।
ਤੰਗ ਕਰਦਾ ਨਿਆਣਾ ਜੀ।
ਕਹਿੰਦਾ ਤਾਇਆ ਜੀ ਕੋਲੇ ਬੈਠੇ ਆ।
ਤਾਏ ਕੋਲੇ ਜਾਣਾ ਕਹਿੰਦਾ। ਆਹ ਦੇਖ ਪੁੱਤ, ਇਹ ਤੇਰੇ ਤਾਈ ਜੀ ਨੇ। ਐਡਾ ਕਿੱਡਾ ਵੱਡਾ ਉਹਦਾ ਮਿਲਿਆ ਇੱਥੇ ਆ ਕੇ ਤਾਈ ਜੀ। ਆਹ ਸੰਗ ਜੀ ਲੱਗਦੀ ਆ ਜੇ ਕਹੋ ਤੈਨੂੰ ਤਾਇਆ ਤਾਈ ਹੈ। ਚੱਲ ਠੀਕ ਆ, ਚੰਗਾ। ਇੱਧਰ ਇੱਧਰ ਦੇਖ, ਇੱਧਰ ਇੱਧਰ।
ਉਧਰ।
ਉਹ ਤ- ਤਾਈ ਜੀ ਕਿੱਥੇ ਨੇ ਤੁਹਾਡੇ? ਉਹ ਤੇ ਤਾਈ ਜੀ, ਖੁਸ਼ੀ ਤਾਈ ਜੀ। ਚੰਗਾ ਫਿਰ, ਫਿਰ ਮਿਲਾਂਗੇ, ਠੀਕ ਆ, ਓਕੇ।
ਕਿ ਚੀਜੀ ਦੋ ਪਹਿਲਾਂ।
ਜੀ ਜੀ ਥੱਲੇ ਜਾਣਾ। ਚੰਗਾ ਜੀ ਮਾਸਟਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਰੇ ਪਰਿਵਾਰ ਦਾ ਸ਼ੁਕਰੀਆ, ਸ਼ੁਕਰੀਆ ਜੀ। ਆ ਦੇਖ ਲਓ ਕਿੰਨੇ ਪਰਿਵਾਰ ਇਕੱਠੇ ਹੋ ਗਏ, ਸਾਰੇ ਇਕੱਠੇ ਐ, ਰੌਣਕ ਮੇਲਾ ਲੱਗਿਆ। ਚੰਗਾ ਬਾਈ ਜੀ, ਇਹ ਮਾਝੇ ਵਾਲੇ ਮਝੈਲ ਮਿਲੇ ਜੀ ਹੈਂ। ਉਹ ਚੰਗਾ ਸੁੱਖੀ, ਇਹ ਵੀ ਆਪਣੇ ਪਿੰਡ ਦੇ ਚਾਚੇ ਤਾਏ ਦਾ ਮੁੰਡਾ ਹੈ, ਇਹ ਬਚਪਨ 'ਚ ਹੀ ਆ ਗਏ ਇੱਥੇ।
ਡਾਲਰ ਕਮਾਉਣ ਨੂੰ ਹੈ। ਚੰਗਾ, ਫਿਰ ਮਿਲਾਂਗੇ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਹਿੰਦਾ ਤਾਏ ਨਾਲ ਜੀ ਲਾ ਲਿਆ, ਕਹਿੰਦਾ ਤਾਏ ਨਾਲ ਹੀ ਜਾਣਾ ਹੈ। ਚੱਲੀਏ, ਆ ਚੱਲੀਏ, ਜਾਣਾ। ਹਾਏ, ਇੰਨਾ ਪਿਆਰ ਯਾਰ, ਇੰਡੀਆ ਲੈ ਕੇ ਜਾਊਂ ਫਿਰ ਮੈਂ।
ਇੰਡੀਆ ਲੈ ਕੇ ਜਾਊ ਤਾਂ।
ਆਏ ਹਾਏ, ਚੰਗਾ ਫਿਰ ਮਿਲਾਂਗੇ ਫਿਰ। ਆਏ ਹਾਏ, ਚੰਗਾ ਜੀ, ਸ਼ੁਕਰੀਆ, ਬਾਏ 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 ਬਾਏ। ਹੁਣ ਅਸੀਂ ਚੱਲੇ ਹਾਂ ਜੀ ਇੱਕ ਮਾਰਕੀਟ ਦੇ ਵੱਲ, ਤੇ ਇੱਥੇ ਜਿਵੇਂ ਪਲਾਜ਼ੇ ਬਣੇ ਹੁੰਦੇ ਆ, ਕੋਈ ਸ਼ਾਪਿੰਗ ਕਰਨੀ ਹੈ ਤੇ ਦੇਖਦੇ ਹਾਂ ਕੁਛ ਮਿਲੂਗਾ ਕਿ ਨਾ।
ਆਊਟਲੈਟ।
ਏਅਰਪੋਰਟ ਦੇ ਕੋਲ ਆਊਟਲੈਟ ਹੈ ਨਾ, ਆਊਟਲੈਟ ਬਣੇ ਹੋਏ ਆ।
ਹਾਂਜੀ, ਆਊਟਲੈਟ।
ਪਲਾਜ਼ੇ ਹੋਰ ਹੁੰਦੇ ਆ, ਆਊਟਲੈਟ ਹੋਰ ਹੁੰਦੇ ਆ, ਹਨਾ।
ਹਾਂਜੀ
ਤੇ ਅਸੀਂ ਸਾਡੇ ਜਿਹੜਾ ਬਰਨਾਲੇ ਬਣਿਆ ਸੀ ਉਹਨੂੰ ਆਊਟਲੈਟ ਕਹਿੰਦੇ ਆ, ਪਰ ਉਹ ਪਲਾਜ਼ਾ ਪਲਾਜ਼ਾ ਬਣਿਆ ਹੈ ਨਾ ਤੁਹਾਡੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ।
ਉਹ ਪਲਾਜ਼ਾ
ਇਹ ਇੱਥੋਂ ਹੀ ਗਈਆਂ ਹੋਈਆਂ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ। ਇੱਥੇ ਤਾਂ ਬਹੁਤ ਟਾਈਮ ਦੇ ਐਡਵਾਂਸ ਲੈਵਲ ਤੇ ਪਲਾਜ਼ੇ ਬਣੀ ਜਾਂਦੇ, ਆਪਣੇ ਇੰਡੀਆ 'ਚ ਹੁਣ ਬਣਨ ਲੱਗਿਆ ਸਾਰਾ। ਲਓ ਜੀ, ਆਊਟਲੈਟ ਪਹੁੰਚ ਗਏ ਤੇ ਇਹ ਕਦੇ ਇੰਡੋਰ ਹੈ ਸਾਰਾ। ਬਾਕੀ ਬਰਥਡੇ ਆ ਰਿਹਾ ਕੁੜੀ ਦਾ, ਕਹਿੰਦੇ ਸ਼ਾਪਿੰਗ ਕਰਨੀ ਆ ਕੁਛ। ਆ ਭਾਲੂ ਨੇ ਸਾਡੇ ਨੇ
ਤੁਹਾਡੇ ਲਈ ਦੇਖਣਾ।
ਮੇਰੇ ਲਈ ਕਰਨੀ ਆ। ਚਲੋ ਮੇਰੇ ਲਈ ਕਰਦਾ, ਧੰਨ ਭਾਗ ਹੋ ਜਾਣਗੇ ਜੇ ਮੇਰੇ ਲਈ ਕਰੋਗੇ,
ਧੰਨ ਭਗਤਾ ਹੋਣਗੇ ਜੇ ਮਿਲੂ।
ਮਿਲ ਜੂਗਾ।
ਪਿਛਲੇ ਚ ਵੀ ਨਹੀਂ ਮਿਲੀ ਸੀ।
ਚਲੋ ਦੇਖਦੇ ਆ ਕੀ ਲੈਨੇ ਆ। ਹਾਂ, ਇਹਦਾ ਵਾਹ ਕਿਆ ਬਾਤ ਹੋ ਗਈ ਯਾਰ, ਨਜ਼ਾਰਾ ਜੋ ਵੀ ਮੇਰੇ ਲਈ ਸ਼ਾਪਿੰਗ ਹੋ। ਲੈ ਵੀ ਇੱਥੇ ਦਾ ਆਊਟਲੈਟ ਇੰਡੋਰ ਹੈ ਕਹਿੰਦੇ ਆਪਣੇ। ਹਾਂਜੀ, ਉੱਪਰੋਂ ਖੁੱਲਾ ਹੁੰਦਾ ਸਾਰਾ। ਇੱਥੇ ਤਾਂ ਮੌਸਮ ਜਾਂ ਬਰਫਾਂ ਬੁਰਫਾਂ ਪੈਂਦੀਆਂ, ਮੀਂਹ ਮੂੰਹ ਪੈਂਦੇ ਤਾਂ ਕਰਕੇ ਸ਼ਾਇਦ, ਤੇ ਐਵੇਂ ਰੱਖਿਆ ਹੋਇਆ ਇਹਨਾਂ ਨੇ। ਸੋਹਣਾ, ਬਹੁਤ ਸੋਹਣਾ ਬਣਿਆ ਹੋਇਆ ਆਹ। ਖੁਸ਼ੀ ਟੋਰੀ ਬੁਰਚ ਲੈਣਾ ਪਰਸ ਪਰਸ ਦਵਾ ਦੇਣਾ ਤੁਹਾਨੂੰ।
ਇਹਦੇ ਵੀ ਜਾਵਾਂਗੇ, ਉਹਦੇ ਵੀ ਜਾਵਾਂਗੇ, ਸਭ ਦੇ ਹੀ ਜਾਵਾਂਗੇ।
ਦਿਲ ਖੋਲਿਆ ਹੋਇਆ ਜੀ ਆਪਣਾ। ਇਹ ਆ ਕੈਨੇਡਾ ਦਾ ਮਸ਼ਹੂਰ ਐਮ ਕੇ, ਕੁੜੀਆਂ ਲਈ ਖਾਸ। ਸਸਤਾ ਹੈ ਜੀ, ਸਸਤਾ ਸਮਾਨ ਚੱਕ ਲਓ। ਇੰਨੇ ਦੀ ਹੈ, ਦੋ ਪਚਾਨਵੇਂ ਦੀ। ਡਿਸਕਾਊਂਟ ਵੀ ਮਿਲੂ ਕਹਿੰਦੇ, ਇੱਥੇ ਤਾਂ ਆਫਰ ਚੱਲਦੇ ਰਹਿੰਦੇ ਨੇ।
No thank you. ਕਿਵੇਂ ਲੱਗਦੀ ਹੈ?
ਪਸੰਦ ਹੈ ਭੈਣੇ? ਕਰ ਦੋ ਬਿੱਲ, ਕਰ ਦੋ, ਕਰ ਦੋ, ਕਰ ਦੋ ਬਿੱਲ ਕਰ ਦੋ, ਪਸੰਦ ਹੈ ਸਾਨੂੰ।
ਐਂ ਦੱਸ ਰਹੀ ਹੋ ਵੀ।
ਭਰਾ ਤੇ ਝੋਲੇ, ਭਰਾ ਤੇ ਝੋਲੇ ਕਰਾਤੇ ਪੈਕ।
ਤਿੰਨ ਝੋਲੇ, ਤਿੰਨ ਝੋਲੇ।
ਇਹ ਇਹ ਦੇਖ ਲਓ ਬਈ, ਕੈਨੇਡਾ ਦੇ ਸਟੋਰ 'ਚ ਸਿੱਧੂ ਮੂਸੇ ਵਾਲਾ ਗੂੰਜਦਾ। ਸਿੱਧੂ ਮੂਸੇ ਵਾਲੇ ਦੀਆਂ ਤਸਵੀਰਾਂ ਲੱਗੀਆਂ ਸਾਰੀਆਂ।
ਆਊਟਲੈਟ 'ਚ ਸਾਰੇ ਕਿਤੇ ਦੇਖੋ ਓਇਲਰਸ ਦੀਆਂ ਜਰਸੀਜ਼ ਪਈਆਂ ਨੇ, ਦੂਜੇ ਪਾਸੇ ਸਿੱਧਾ ਸਿੱਧੂ ਟਿੱਬਿਆਂ ਦਾ ਪੁੱਤ। ਰੇਟ ਨਾ ਇਹਨਾਂ ਦੇ ਦੌਰਾ ਪਾਉਂਦੇ ਨੇ ਦੇਖ ਕੇ। ਕਿੰਨੇ ਦੀ ਪਈ ਹੈ?
ਸੱਤ ਸੌ ਤੀਹ ਦੀ।
ਸੱਤ ਸੌ ਤੀਹ ਕੈਨੇਡੀਅਨ ਡਾਲਰ।
ਪਰ ਕੋ ਨਹੀਂ ਨਹੀਂ, ਪਰ ਰਿਪਨ ਇਹ ਓਰੀਜਨਲੀ ਠੀਕ ਹੈ, ਇਹ ਉਹ ਨਹੀਂ ਮਿਲਦੀ ਹੈਗੀ।
ਰੱਖਣ 'ਚ ਭਲਾਈ ਹੈ। ਕਾਪੀ ਨਹੀਂ ਆਉਂਦੀ ਇਹਦੀ।
ਨਾ, ਮੈਂ ਤਾਂ ਕਦੇ ਨਹੀਂ ਦੇਖੀ।
ਯਾ
ਇਹਦੇ ਤੇ ਬੰਦਾ ਪੈਸੇ ਲਾ ਸਕਦਾ ਹੈ।
ਸੋਹਣੀ ਹੈ।
ਹਮ।
ਸੋ ਖਰੀਦੋ ਫਰੋਖਤ ਹੋ ਗਈ ਵੀ ਤੇ ਮਿਲਣੀਆਂ ਗਿਲਣੀਆਂ ਖਤਮ ਹੋ ਗਈਆਂ। ਹੁਣ ਵਾਪਸ ਚੱਲੇ ਹਾਂ ਅਸੀਂ ਘਰ ਨੂੰ ਤੇ ਐਡਮਿੰਟਨ ਨੂੰ ਮਤਲਬ। ਸੋ
ਪਰ ਰਿਪਨ ਦਾ ਗਿਫਟ ਹਜੇ ਵੀ ਪੈਂਡਿੰਗ ਪਿਆ, ਜਿੱਥੇ ਵੀ ਜਾਂਦੇ ਉਹ ਨਹੀਂ ਮਿਲਦੀ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਕੱਲ ਨੂੰ ਹੁਣ ਤੁਹਾਨੂੰ ਸ਼ਹਿਰ ਘੁਮਾਵਾਂਗੇ, ਐਡਮਿੰਟਨ ਡਾਊਨਟਾਊਨ ਦਿਖਾਵਾਂਗੇ ਤੇ ਫਿਰ ਹੋਰ ਸਾਰੀਆਂ ਚੀਜ਼ਾਂ। ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਐਡਮਿੰਟਨ ਤੋਂ, ਤੇ ਮਿਲਦੇ ਹਾਂ ਜੀ ਫਿਰ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ।
ਰੱਬ ਰੱਖ।
ਸਾਰੇ ਕਰ ਦਿਓ ਜੀ ਬਾਏ ਬਾਏ, ਸਤਿ ਸ਼੍ਰੀ
Bye bye.
ਬਾਏ ਬਾਏ।
ਅਕਾਲ, ਰੱਬ ਰਾਖਾ ਜੀ।
ਠੰਡ ਵੀ ਹੋ।